ਬਾਗਬਾਨੀ ਭਰਾ ਨਾਲ ਜੁੜਿਆ ਅਤੇ ਉਹ ਜ਼ਿੰਦਗੀ ਵਿੱਚ ਬਹੁਤ ਸਾਰਾ ਬਦਲਾਅ ਆਇਆ ਹੈ ਬਾਈ ਦੇ।
ਸਮਰਾਲੇ ਕੋਲੇ ਪਿੰਡ ਹੈਗਾ ਗਹਿਲੇ ਵਾਲਾ ਅਤੇ ਉਹਨਾਂ ਦਾ ਨਾਮ ਹੈਗਾ ਬਿਕਰਮਜੀਤ ਸਿੰਘ ਰੰਧਾਵਾ ਜੀ।
ਓਕੇ। ਓਕੇ।
ਅਤੇ ਉਹਨਾਂ ਨਾਲ ਉਹਨਾਂ ਦੀ ਮੈਂ ਵੀਡੀਓ ਦੇਖੀ ਸੀ ਇੱਕ, ਉੱਦਾਂ ਹੀ ਸਕਰੋਲਿੰਗ ਕਰ ਰਿਹਾ ਸੀਗਾ, ਵੀਡੀਓ ਦੇਖ ਰਿਹਾ ਸੀਗਾ।
ਓਕੇ। ਸੁਣਨ ਦੇ ਵਿੱਚ ਆਇਆ ਵੀ ਤੁਸੀਂ ਜ਼ਿਆਦਾ ਕਿਸਾਨਾਂ ਨੂੰ ਬਾਗਬਾਨੀ ਵੱਲ ਜਾਣ ਬਾਰੇ ਕਿਉਂ ਜ਼ਿਆਦਾ ਕਹਿ ਰਹੇ ਹੋ ਵੀ ਤੁਸੀਂ ਇਸ ਇਸ ਕਿੱਤੇ ਨਾਲ ਜੁੜੋ?
ਦੇਖੋ ਜੀ, ਡਿਮਾਂਡ ਤਾਂ ਸਮੇਂ ਦੀ ਪਹਿਲਾਂ ਤੋਂ ਹੀ ਰਹੀ ਆ, ਠੀਕ ਆ ਜੀ। ਜਿਹੜੀ ਔਰਗੈਨਿਕ ਖੇਤੀ ਆ, ਜਿਹਨੂੰ ਆਪਾਂ ਜੈਵਿਕ ਖੇਤੀ ਵੀ ਕਹਿ ਦਿੰਦੇ ਹਾਂ, ਇਹ ਕਿੱਤੇ ਨਾਲ ਜੁੜਨਾ ਹੀ ਪੈਣਾ,
ਓਕੇ। ਠੀਕ ਹੈ।
ਚਾਹੇ ਸਿਹਤ ਪੱਖੋਂ ਲਾ ਲਓ, ਚਾਹੇ ਪੈਸੇ ਪੱਖੋਂ ਲਾ ਲਓ, ਠੀਕ ਆ ਜੀ। ਇਕੱਲਾ ਜੀਰੀ ਕਣਕ ਦੇ ਨਾਲ ਆਪਾਂ ਨੂੰ ਨਹੀਂ ਕਮਾਈ ਦੇ ਸਾਧਨ ਬਣ ਸਕਦੇ ਨੇ।
ਲਈ ਸਾਨੂੰ ਕੀ ਕਰਨਾ ਪਊਗਾ?
ਬਾਗਬਾਨੀ ਦੇ ਨਾਲ ਜੁੜਨ ਦੇ ਤੁਸੀਂ ਦੋ ਤਰੀਕੇ ਨਾਲ ਸਾਡੇ ਨਾਲ ਜੁੜ ਸਕਦੇ ਹੋ। ਇੱਕ ਤਾਂ ਹੈਗਾ ਤੁਸੀਂ ਸਾਡੇ ਤੋਂ ਮਤਲਬ ਇੱਕ ਐਡਵਾਈਸ ਲੈ ਕੇ, ਸਾਡੇ ਤੋਂ ਮਤਲਬ ਸਿਖਲਾਈ ਲੈ ਕੇ ਤੁਸੀਂ ਆਪ ਵੀ ਸਫਲ ਕਿਸਾਨ ਬਣ ਸਕਦੇ ਹੋ ਤੁਸੀਂ।
ਕਿਉਂਕਿ ਇਹਦੇ ਵਿੱਚ ਮਤਲਬ ਬੰਦਾ ਘੱਟੋ ਘੱਟ ਕਿੰਨਾ ਪੈਸਾ ਲਾ ਕੇ ਬੰਦਾ ਜੇ ਵੀ ਜਿਹੜਾ ਵੀ ਕਿੱਥੋਂ ਅੱਗੇ ਬੰਦਾ ਵੱਧ ਸਕਦਾ, ਆਪਣੇ ਪਰਿਵਾਰ ਦਾ ਵਧੀਆ ਜਿਹੜਾ ਪਾਲਣ ਪੋਸ਼ਣ ਕਰ ਸਕੇ?
ਦੇਖੋ ਜੀ, ਦੇਖੋ ਮੈਂ ਪਾਲਣ ਪੋਸ਼ਣ ਦਾ ਨਹੀਂ ਕਹਿ ਸਕਦਾ। ਜੇ ਪਾਲਣ ਪੋਸ਼ਣ ਕਰਨਾ, ਦੇਖੋ ਉਨੀ ਕੁ ਇਨਵੈਸਟਮੈਂਟ ਜ਼ਰੂਰੀ ਹੁੰਦੀ ਆ।
ਹੂੰ।
ਜਿਹੜੇ ਪਰਸਨ ਕੋਲੇ ਤੁਸੀਂ ਕਿਹਾ ਵੀ ਪੈਸਾ ਨਹੀਂ ਹੈਗਾ, ਉਹ ਪਰਸਨ ਨਾ ਇੱਕ ਆਪਣਾ ਸਰਕਾਰ ਵੱਲੋਂ ਹੀ ਆ, ਜੋ ਕਿ ਸਰਕਾਰ ਬਾਗਬਾਨੀ ਉੱਤੇ ਬ ਬਹੁਤ ਤਰੀਕੇ ਦੇ ਲੋਨ ਦੇ ਰਹੀ ਆ, ਬਹੁਤ ਸਬਸਿਡੀ ਵਾਲੇ ਲੋਨ ਦੇ ਰਹੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਅਜਮੇਰ ਸਿੰਘ ਦੀਵਾ। ਮੇਰੇ ਕੋਲ ਬੈਠਾ ਮੇਰਾ ਦੋਸਤ ਬੈਠਾ, ਇੱਕ ਇੱਕ ਛੋਟਾ ਭਰਾ ਵੀ ਕਹਿ ਸਕਦੇ, ਛੋਟਾ ਭਰਾ, ਭਰਾਵਾਂ ਵਰਗਾ ਸਾਡਾ ਸਾਡਾ ਬਚਪਨ ਤੋਂ ਭਾ- ਸਾਡਾ ਭਾਈਆਂ ਵਾਂਗੂ ਪਿਆਰ ਹੈ। ਅਤੇ ਇਹ ਭਰਾ ਇੱਕ ਇਹੋ ਜਿਹੇ ਕਿੱਤੇ ਨਾਲ ਜੁੜਿਆ, ਇੱਕ ਇਹੋ ਜਿਹੇ ਬਾਗਬਾਨੀ ਭਰਾ ਨਾਲ ਜੁੜਿਆ ਅਤੇ ਉਹ ਜ਼ਿੰਦਗੀ ਵਿੱਚ ਬਹੁਤ ਸਾਰਾ ਬਦਲਾਅ ਆਇਆ ਹੈ ਬਾਈ ਦੇ। ਅਤੇ ਇਸ ਤੋਂ ਪੁੱਛਦੇ ਹਾਂ ਵੀ ਇਹ ਜ਼ਿੰਦਗੀ ਵਿੱਚ ਕਿੱਦਾਂ ਇਹ ਇਹ ਵਧੀਆ ਸਫ਼ਰ ਕਰ ਰਿਹਾ, ਕੀ ਬਤੀ ਕਿੱਦਾਂ ਦਾ ਇਹਦੇ ਸ਼ੌਂਕ ਨੇ। ਗਗਨਦੀਪ ਜੀ, ਤੁਹਾਡਾ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਅਤੇ ਗਗਨਦੀਪ ਜੀ, ਪਹਿਲਾਂ ਤਾਂ ਇਹ ਦੱਸੋ ਵੀ ਜਿਹੜਾ ਤੁਸੀਂ ਇੱਕ ਬਾਗਬਾਨੀ ਇੱਕ ਭਰਾ ਦੇ ਨਾਲ ਜੁੜੇ ਹੋ ਜੀ, ਉਹ ਤੁਸੀਂ ਕਿਹੜਾ ਪਿੰਡ ਆ ਜੀ, ਉਹ ਉਹ ਜਿਹੜਾ ਓਨਰ ਉਹਦਾ ਕੀ ਨਾਮ ਕੀ ਆ?
ਜੀ, ਦੇਖੋ ਜੀ, ਸਮਰਾਲੇ ਕੋਲੇ ਪਿੰਡ ਹੈਗਾ ਗਹਿਲੇ ਵਾਲਾ ਅਤੇ ਉਹਨਾਂ ਦਾ ਨਾਮ ਹੈਗਾ ਬਿਕਰਮਜੀਤ ਸਿੰਘ ਰੰਧਾਵਾ ਜੀ।
ਓਕੇ। ਓਕੇ।
ਅਤੇ ਉਹਨਾਂ ਨਾਲ ਉਹਨਾਂ ਦੀ ਮੈਂ ਵੀਡੀਓ ਦੇਖੀ ਸੀ ਇੱਕ, ਉੱਦਾਂ ਹੀ ਸਕਰੋਲਿੰਗ ਕਰ ਰਿਹਾ ਸੀਗਾ, ਵੀਡੀਓ ਦੇਖ ਰਿਹਾ ਸੀਗਾ।
ਓਕੇ।
ਜਦ ਮੈਂ ਵੀਡੀਓ ਦੇਖੀ ਤਾਂ ਉਹਨਾਂ ਤੋਂ ਬਹੁਤ ਪ੍ਰਭਾਵਿਤ ਹੋਇਆ। ਇੱਕ ਜਾਣ ਪਛਾਣ ਦੇ ਸੀਗੇ ਆਪਣੇ ਫਰੈਂਡ ਸਰਕਲ 'ਚੋਂ, ਉਹਨਾਂ ਨਾਲ ਗਾਹਾਂ ਉਹਨਾਂ ਦਾ ਸਰਕਲ ਸੀਗਾ ਅਤੇ ਉਹਨਾਂ ਨਾਲ ਬੈਠਣਾ ਹੋਇਆ, ਬੈਠੇ, ਸਮਝਿਆ, ਸਾਰਾ ਕੁਛ ਦੱਸਿਆ ਉਹਨਾਂ ਨੇ, ਜੋ ਵੀ ਨੌਲੇਜ ਦਿੱਤੀ। ਇਸ ਤਰ੍ਹਾਂ ਉਹਨਾਂ ਨਾਲ ਮਿਲਣਾ ਹੋ ਗਿਆ ਸੀਗਾ। ਫਿਰ ਹੌਲੀ ਹੌਲੀ ਰੁਝਾਨ ਹੋ ਗਿਆ ਇੱਧਰ ਨੂੰ।
ਹੁਣ ਮੈਂ ਸੁਣਨ ਦੇ ਵਿੱਚ ਆਇਆ ਵੀ ਤੁਸੀਂ ਜ਼ਿਆਦਾ ਕਿਸਾਨਾਂ ਨੂੰ ਬਾਗਬਾਨੀ ਵੱਲ ਜਾਣ ਬਾਰੇ ਕਿਉਂ ਜ਼ਿਆਦਾ ਕਹਿ ਰਹੇ ਹੋ ਵੀ ਤੁਸੀਂ ਇਸ ਇਸ ਕਿੱਤੇ ਨਾਲ ਜੁੜੋ?
ਦੇਖੋ ਜੀ, ਡਿਮਾਂਡ ਤਾਂ ਸਮੇਂ ਦੀ ਪਹਿਲਾਂ ਤੋਂ ਹੀ ਰਹੀ ਆ, ਠੀਕ ਆ ਜੀ। ਜਿਹੜੀ ਔਰਗੈਨਿਕ ਖੇਤੀ ਆ, ਜਿਹਨੂੰ ਆਪਾਂ ਜੈਵਿਕ ਖੇਤੀ ਵੀ ਕਹਿ ਦਿੰਦੇ ਹਾਂ, ਇਹ ਕਿੱਤੇ ਨਾਲ ਜੁੜਨਾ ਹੀ ਪੈਣਾ, ਚਾਹੇ ਸਿਹਤ ਪੱਖੋਂ ਲਾ ਲਓ, ਚਾਹੇ ਪੈਸੇ ਪੱਖੋਂ ਲਾ ਲਓ, ਠੀਕ ਆ ਜੀ।
ਓਕੇ, ਠੀਕ ਹੈ।
ਇਕੱਲਾ ਜੀਰੀ ਕਣਕ ਦੇ ਨਾਲ ਆਪਾਂ ਨੂੰ ਨਹੀਂ ਕਮਾਈ ਦੇ ਸਾਧਨ ਬਣ ਸਕਦੇ ਨੇ, ਜੋ ਕਿ ਇੱਕ ਬਾਗਬਾਨੀ ਅਤੇ ਇੱਕ ਸਰਲ ਭਾਸ਼ਾ ਦੇ ਵਿੱਚ ਕਹਿ ਦਈਏ ਵੀ ਔਰਗੈਨਿਕ ਖੇਤੀ ਆਪਾਂ ਨੂੰ ਇੱਕ ਨਵਾਂ ਜੀਵਨ ਪ੍ਰਦਾਨ ਕਰਨ ਦੇ ਵਿੱਚ ਯੋਗਦਾਨ ਆ।
ਬਾਗਬਾਨੀ ਨਾਲ ਜੁੜਨ ਲਈ ਸਾਨੂੰ ਕੀ ਕਰਨਾ ਪਊਗਾ?
ਬਾਗਬਾਨੀ ਦੇ ਨਾਲ ਜੁੜਨ ਦੇ ਤੁਸੀਂ ਦੋ ਤਰੀਕੇ ਨਾਲ ਸਾਡੇ ਨਾਲ ਜੁੜ ਸਕਦੇ ਹੋ। ਇੱਕ ਤਾਂ ਹੈਗਾ ਤੁਸੀਂ ਸਾਡੇ ਤੋਂ ਮਤਲਬ ਇੱਕ ਐਡਵਾਈਸ ਲੈ ਕੇ, ਸਾਡੇ ਤੋਂ ਮਤਲਬ ਸਿਖਲਾਈ ਲੈ ਕੇ ਤੁਸੀਂ ਆਪ ਵੀ ਸਫਲ ਕਿਸਾਨ ਬਣ ਸਕਦੇ ਹੋ। ਤੁਸੀਂ ਆਪ ਆਪਦਾ ਬਾਗ ਸਟੇਬਲ ਕਰ ਸਕਦੇ ਹੋ, ਤੁਸੀਂ ਵਰਮੀ ਕੰਪੋਸਟ ਦਾ ਕਰ ਸਕਦੇ ਹੋ ਪ੍ਰੋਜੈਕਟ, ਹੈ ਨਾ। ਤੁਸੀਂ ਉਹਦੇ ਵਿੱਚ ਆਪ ਪੈਦਾਵਾਰ ਕਰੋਗੇ, ਆਪ ਹੀ ਵੇਚੋਗੇ ਮਾਰਕੀਟ ਦੇ ਵਿੱਚ, ਠੀਕ ਹੈ ਜੀ।
ਹੂੰ, ਠੀਕ ਹੈ ਜੀ,
ਅਤੇ ਦੂਸਰਾ ਹੈਗਾ ਵੀ ਤੁਸੀਂ ਸਾਡੇ ਨਾਲ ਐਗਰੀਮੈਂਟ ਬੇਸ 'ਤੇ ਆ ਜਾਓ।
ਠੀਕ ਹੈ।
ਤੁਸੀਂ ਸਾਡੇ ਨਾਲ ਦੋ ਸਾਲ ਦਾ ਐਗਰੀਮੈਂਟ ਕਰ ਸਕਦੇ ਹੋ, ਤੁਸੀਂ ਸਾਡੇ ਨਾਲ ਪੰਜ ਸਾਲ ਦਾ ਅਤੇ ਦਸ ਸਾਲ ਦਾ ਵੀ ਐਗਰੀਮੈਂਟ ਕਰ ਸਕਦੇ ਹੋ। ਤੁਸੀਂ ਐਗਰੀਮੈਂਟ ਕਰੋਗੇ ਤਾਂ ਉਹਦੇ ਵਿੱਚ ਸਾਰੀ ਹੈਡੇਕ ਸਾਡੀ ਹੋਊਗੀ, ਸਾਡੀ ਸਿਰਦਰਦੀ ਹੋਊਗੀ, ਸਾਡੀ ਕੰਪਨੀ ਦੀ ਹੋਊਗੀ, ਜਨਰੇਸ਼ਨ ਆਫ ਫਾਰਮਿੰਗ ਦੀ ਹੋਊਗੀ।
ਓਕੇ,
ਤਾਂ ਉਹਦੇ ਵਿੱਚ ਸਾਡਾ ਹੀ ਹੋਊਗਾ ਸਾਰਾ ਕੁਛ ਵੀ ਅਸੀਂ ਉਹਦੀ ਦੇਖ ਰੇਖ ਕਰਾਂਗੇ, ਉਹਦੀ ਪੈਦਾਵਾਰ ਵਧਾਵਾਂਗੇ, ਹੈ ਨਾ, ਜੋ ਵੀ ਕਰਤਾ ਧਰਤਾ। ਉਸ ਤੋਂ ਬਾਅਦ ਉਹਨੂੰ ਪ੍ਰੋਡਕਟ ਬਣਾ ਕੇ ਮਾਰਕੀਟ ਦੇ ਵਿੱਚ ਵੀ ਅਸੀਂ ਹੀ ਵੇਚਾਂਗੇ, ਠੀਕ ਹੈ ਜੀ। ਅਤੇ ਇੱਕ ਤਰੀਕਾ ਹੈਗਾ ਵੀ ਤੁਸੀਂ ਐਜ਼ ਏ ਇਨਵੈਸਟਰ ਦੇ ਤੌਰ 'ਤੇ ਫਰਜ਼ ਕਰੋ, ਜਿੱਦਾਂ ਕਿਸੇ ਵੀਰ ਭਾਈ ਕੋਲੇ ਮਤਲਬ ਇਨਵੈਸਟਮੈਂਟ ਦੇ ਲਈ ਸੋਚ ਰਿਹਾ ਹੁੰਦਾ ਵੀ ਅਸੀਂ ਇਨਵੈਸਟਮੈਂਟ ਕਿੱਥੇ ਕਰੀਏ। ਕੋਈ ਸ਼ੇਅਰ ਮਾਰਕੀਟ ਕਹਿੰਦਾ, ਕੋਈ ਯਾਰ ਕਿਤੇ ਕਹਿੰਦਾ, ਕੋਈ ਕਿਤੇ ਕਹਿੰਦਾ ਵੀ ਆਹ ਕੰਮ ਕਰ ਲਓ, ਹੈ ਨਾ। ਆਪਾਂ ਸਿੱਧੀ ਸਰਲ ਭਾਸ਼ਾ ਦੇ ਵਿੱਚ ਕਹਿੰਦੇ ਹਾਂ ਵੀ ਖੇਤੀ ਦੇ ਵਿੱਚ ਇਨਵੈਸਟ ਤੁਸੀਂ ਕਰ ਸਕਦੇ ਹੋ, ਤੁਹਾਨੂੰ ਮੌਕਾ ਮਿਲ ਰਿਹਾ। ਤੁਸੀਂ ਖੇਤੀ ਦੇ ਵਿੱਚ ਇਨਵੈਸਟ ਕਿੱਦਾਂ ਕਰ ਸਕਦੇ ਹੋ? ਤੁਹਾਡੇ ਕੋਲ ਖੇਤ ਨਹੀਂ ਹੈਗਾ, ਤੁਸੀਂ ਕੋਈ ਵਾਹੀ ਨਹੀਂ ਕਰਨੀ, ਠੀਕ ਹੈ ਜੀ। ਉਹ ਤੁਸੀਂ ਇਨਵੈਸਟ ਸਾਡੀ ਕੰਪਨੀ ਦੇ ਵਿੱਚ ਕਰੋਗੇ, ਠੀਕ ਹੈ ਜੀ। ਤੁਸੀਂ ਇਨਵੈਸਟ ਕਰ ਰਹੇ ਹੋ, ਅਸੀਂ ਉਹੀ ਪੈਸੇ ਦੇ ਨਾਲ ਇੱਕ ਬਾਗ ਜਾਂ ਇੱਕ ਵਰਮੀ ਕੰਪੋਸਟ ਰੈਡੀ ਕਰ ਦਿੰਦੇ ਹਾਂ ਖੇਤ ਦੇ ਵਿੱਚ ਉਸੇ ਪੈਸੇ ਦੇ ਨਾਲ। ਅਤੇ ਉਹ ਪੈਸੇ ਤੋਂ ਜੋ ਵੀ ਇਨਕਮ ਜਨਰੇਟ ਹੋ ਰਹੀ ਆ, ਉਹ ਉਹਦੇ ਵਿੱਚੋਂ ਇੱਕ ਇੱਕ ਅਸੀਂ ਮਾਤਰ ਮਾਰਜਨ ਪ੍ਰੋਫਿਟ ਸ਼ੇਅਰ ਅਸੀਂ ਉਹਨੂੰ ਇਨਵੈਸਟਰ ਨੂੰ ਦੇ ਦਿੰਦੇ ਹਾਂ।
ਜੇ ਗੱਲ ਕਰੀਏ, ਕਿਉਂਕਿ ਬਹੁਤ ਸਾਰਿਆਂ ਕੋਲੋਂ, ਕਈ ਕੋਲੋਂ ਪੈਸੇ ਦੀ ਸ਼ਾਰਟਿੰਗ ਹੁੰਦੀ ਹੈ ਨਾ, ਵੀ ਉਹ ਉਸ ਕਿੱਤੇ ਨਾਲ ਨਹੀਂ ਜੁੜ ਸਕਦਾ। ਮੰਨ ਕੇ ਚੱਲੇ ਵੀ ਉਹ ਜੇ ਉਹ ਬੰਦੇ ਨੇ ਆਪਣਾ ਕੁਛ ਆਪਣਾ ਬਿਜ਼ਨਸ ਤੋਰਨਾ ਹੋਵੇ, ਕਿਉਂਕਿ ਮਹਿੰਗਾਈ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਨਾ ਵੀ ਜਿੰਨੇ ਪਰਿਵਾਰ ਦੇ ਮੈਂਬਰ ਹੋਣਗੇ ਉਨੇ ਹੀ ਕੰਮ ਕਰਨਗੇ।
ਜੀ ਜੀ।
ਕਿਉਂਕਿ ਇਹਦੇ ਵਿੱਚ ਮਤਲਬ ਬੰਦਾ ਘੱਟੋ ਘੱਟ ਕਿੰਨਾ ਪੈਸਾ ਲਾ ਕੇ ਬੰਦਾ ਜੇ ਵੀ ਜਿਹੜਾ ਵੀ ਕਿੱਥੋਂ ਅ, ਅੱਗੇ ਬੰਦਾ ਵੱਧ ਸਕਦਾ, ਆਪਣੇ ਪਰਿਵਾਰ ਦਾ ਵਧੀਆ ਜਿਹੜਾ ਪਾਲਣ ਪੋਸ਼ਣ ਕਰ ਸਕੇ?
ਦੇਖੋ ਜੀ, ਦੇਖੋ ਮੈਂ ਪਾਲਣ ਪੋਸ਼ਣ ਦਾ ਨਹੀਂ ਕਹਿ ਸਕਦਾ। ਜੇ ਪਾਲਣ ਪੋਸ਼ਣ ਕਰਨਾ, ਦੇਖੋ ਉਨੀ ਕੁ ਇਨਵੈਸਟਮੈਂਟ ਜ਼ਰੂਰੀ ਹੁੰਦੀ ਹੈ।
ਹੂੰ।
ਜਿਹੜੇ ਪਰਸਨ ਕੋਲੇ ਤੁਸੀਂ ਕਿਹਾ ਵੀ ਪੈਸਾ ਨਹੀਂ ਹੈਗਾ, ਉਹ ਪਰਸਨ ਨਾ ਇੱਕ ਆਪਣਾ ਸਰਕਾਰ ਵੱਲੋਂ ਹੀ ਆ, ਜੋ ਕਿ ਸਰਕਾਰ ਬਾਗਬਾਨੀ ਉੱਤੇ ਬ- ਬਹੁਤ ਤਰੀਕੇ ਦੇ ਲੋਨ ਦੇ ਰਹੀ ਆ, ਬਹੁਤ ਸਬਸਿਡੀ ਵਾਲੇ ਲੋਨ ਦੇ ਰਹੀ ਆ। ਤੁਸੀਂ ਜਾ ਕੇ ਉੱਥੇ ਪ੍ਰੋਜੈਕਟ ਫਾਈਲ ਦਿਓ, ਆਪਦੇ ਪੇਪਰ ਪੂਰੇ ਕਰੋ, ਆਪਦੇ ਸਿਬਲ ਸਹੀ ਰੱਖੋ ਨਾ। ਤੁਹਾਡੀ ਸਟੱਡੀ ਹੋਣੀ ਚਾਹੀਦੀ ਹੈ, ਪਲੱਸ ਟੂ ਪਾਸ ਹੋਣੇ ਚਾਹੀਦੇ ਹੋ, ਪਲੱਸ ਟੂ ਤੋਂ ਅਬਵ ਹੋਣੇ ਚਾਹੀਦੇ ਹੋ। ਤੁਸੀਂ ਆਪਣਾ ਐਗਰੀਕਲਚਰ ਦੀਆਂ ਸਟੱਡੀ ਕਰੋਗੇ, ਕਲਾਸਾਂ ਕਰੋਗੇ, ਹੈ ਨਾ, ਤੁਸੀਂ ਪ੍ਰੋਜੈਕਟ ਫਾਈਲ ਤਿਆਰ ਕਰਕੇ ਤੁਸੀਂ ਜੋ ਬੈਂਕ ਡਾਕੂਮੈਂਟ ਦੀ ਰਿਕੁਆਇਰਮੈਂਟ ਰੱਖੂਗੀ, ਤੁਸੀਂ ਉਹ ਡਾਕੂਮੈਂਟ ਪੂਰੇ ਕਰਦੇ ਹੋ, ਤਾਂ ਤੁਹਾਨੂੰ ਇੱਕ ਏਕੜ ਦੇ ਵਿੱਚ ਤੁਹਾਨੂੰ ਪੈਸਾ ਬੈਂਕ ਵੱਲੋਂ ਮਿਲ ਜੂਗਾ। ਉਹ ਬੈਂਕ ਵੱਲੋਂ ਪੈਸਾ ਮਿਲਿਆ ਹੋਊਗਾ, ਉਹਦੇ ਵਿੱਚ ਤੁਹਾਨੂੰ ਬੈਨੀਫਿਟ ਸਰਕਾਰ ਵੀ ਦੇ ਰਹੀ ਹੈ। ਉਹਦੇ ਵਿੱਚ ਜਨਰਲ ਕੈਟਾਗਰੀ ਨੂੰ ਜਿਹੜਾ ਵੀਹ ਕੁ ਪਰਸੈਂਟ ਦੇ ਨੀਅਰ ਅਬਾਊਟ ਹੋਊਗਾ, ਹੁਣ ਵੱਧ ਘੱਟ ਗਿਆ ਹੋਊਗਾ, ਕੁਛ ਕਹਿ ਨਹੀਂ ਸਕਦੇ, ਪਰ ਇੱਕ ਟਾਈਮ ਦੇ ਵਿੱਚ ਜਦੋਂ ਮੇਰੇ ਤੱਕ ਨੌਲੇਜ ਆਈ ਸੀਗੀ ਕਿ ਵੀਹ ਪਰਸੈਂਟ ਦੀ ਸਬਸਿਡੀ ਸੀਗੀ ਜੋ ਜਨਰਲ ਕੈਟਾਗਰੀ ਸੀਗੀ, ਅਤੇ ਜੋ ਐਸ ਸੀ ਬੀ ਸੀ ਦੇ ਵਿੱਚ ਸੀਗੇ ਉਹਦੇ ਤੀਹ ਤੋਂ ਪੈਂਤੀ ਪਰਸੈਂਟ, ਜੋ ਲੇਡੀਜ਼ ਸੀਗੇ ਤਾਂ ਲੇਡੀਜ਼ ਨੂੰ ਤੀਹ ਤੋਂ ਪੈਂਤੀ ਪਰਸੈਂਟ, ਉਹ ਚਾਹੇ ਜਨਰਲ ਕੈਟਾਗਰੀ 'ਚੋਂ ਚਾਹੇ ਐਸ ਸੀ ਬੀ ਸੀ 'ਚੋਂ। ਇਸ ਤਰ੍ਹਾਂ ਪੈਸੇ ਦਾ ਵੀ ਆਪਣਾ ਜੰਜਾਲ ਚੱਕਿਆ ਜਾਂਦਾ। ਸਰਕਾਰ ਆਪਾਂ ਨੂੰ ਹੈਲਪ ਕਰ ਰਹੀ ਹਰ ਪਾਸਿਓਂ।
ਜਿਹੜਾ ਇੱਕ ਮੈਂ ਸੁਣਿਆ ਵੀ ਉਹ ਬੈੱਡ ਬੈੱਡ ਕੀ ਹੁੰਦਾ, ਜਿਹੜੇ ਕਹਿੰਦੇ ਵੀ ਬੈ- ਇੱਕ ਬੈੱਡ ਲਾਓ, ਦੋ ਬੈੱਡ ਲਾਓ, ਚਾਰ ਲਾਓ, ਉਹ ਕੀ ਉਹ ਉਹ ਕਿਸ ਤਰ੍ਹਾਂ ਬੈੱਡ ਦਾ ਕੀ ਹਿਸਾਬ ਕਿਤਾਬ ਹੈ ਜੀ ਤੁਹਾਡੇ?
ਦੇਖੋ ਜੀ, ਬੈੱਡ ਜਿਹੜਾ ਨਾ ਵਰਮੀ ਕੰਪੋਸਟ ਦਾ ਕਰ ਰਹੇ ਨੇ, ਬਹੁਤ ਮੇਰੇ ਵੀਰ ਭਰਾ ਕਰ ਰਹੇ ਨੇ, ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਨੇ, ਲੋਕਲ ਵੀ ਕਰ ਰਹੇ ਨੇ। ਹੁਣ ਇੱਥੇ ਕੀ ਹੋਇਆ ਵੀ ਜੋ ਰੰਧਾਵਾ ਜੀ ਨੇ, ਇਹਨਾਂ ਨੇ ਨਾ ਮਤਲਬ ਐਕਸਪੀਰੀਅੰਸ ਕੀਤਾ ਆਪਦੇ ਆਪ ਨੂੰ ਵੀ ਜਿਹੜਾ ਗੰਡੋਆ ਸੀਗਾ ਉਹ ਥੱਲੇ ਜਾਂਦਾ ਸੀ। ਇੱਕ ਗੰਡੋਏ ਦੀ ਨਾ ਇੱਕ ਪ੍ਰਜਾਤੀ ਹੁੰਦੀ ਆ, ਜਿਹੜਾ ਆਪਣੇ ਲੋਕਲ ਪਾਇਆ ਜਾਂਦਾ, ਇਹ ਹੁੰਦਾ ਮਿੱਟੀ ਵਾਲਾ ਗੰਡੋਆ।
ਹੂੰ। ਓਕੇ।
ਠੀਕ ਹੈ ਜੀ। ਇਹ ਹੁੰਦਾ ਖਾਦ ਵਾਲਾ ਸਪੈਸ਼ਲ ਹੁੰਦਾ, ਇਹ ਰੈੱਡ ਕੈਚੂਆ ਕਹਿ ਦਿੰਦੇ ਨੇ ਇਹਨੂੰ। ਇਹਦਾ ਨਾਮ ਮੈਂ ਇਸ ਟਾਈਮ ਮੈਨੂੰ ਮੈਂ ਦਿਮਾਗ 'ਚ ਨਹੀਂ ਆ ਰਿਹਾ। ਉਹ ਰੈੱਡ ਕਲਰ ਦਾ ਹੁੰਦਾ ਇਹ ਕੇਚੂਆ, ਇਹ ਗੋਹੇ ਲਈ ਉਹ ਬਣਿਆ ਹੁੰਦਾ, ਗੋਹੇ ਤੋਂ ਖਾਦ ਤਿਆਰ ਕਰਨ ਨੂੰ। ਅਤੇ ਇਹ ਕੇਚੂਆ ਕੀ ਹੁੰਦਾ, ਕੇਚੂਆ ਨਾ ਇੱਕ ਸਤਰ ਬਣਾਉਂਦਾ ਹੁੰਦਾ, ਇੱਕ ਲੇਅਰ ਬਣਾ ਦਿੰਦਾ, ਉਸ ਤੋਂ ਥੱਲੇ ਜਾਂਦਾ।
ਹੂੰ। ਠੀਕ ਹੈ।
ਜਦੋਂ ਇਹਦਾ ਖਾਣੇ ਵਾਲੀ ਚੀਜ਼ ਉੱਪਰੋਂ ਸਮਾਪਤ ਹੋ ਜਾਂਦੀ ਹੈ, ਇਹ ਲੇਅਰ ਬਣਾ ਕੇ ਥੱਲੇ ਨਿਕ ਨਿਕਲ ਜਾਂਦਾ। ਹੁਣ ਜਿਹੜਾ ਕੱਚੀ ਜਗ੍ਹਾ ਦੇ ਵਿੱਚ ਲੱਗਿਆ ਹੋਇਆ ਹੁੰਦਾ ਸੀਗਾ, ਉਸ ਦੇ ਵਿੱਚ ਕੇਚੂਆ ਬਣਾਉਂਦਾ ਸੀ ਆਪਦਾ ਸਤਰ, ਉਹ ਥੱਲੇ ਥੱਲੇ ਨਿਕਲਦਾ ਨਿਕਲਦਾ ਥੱਲੇ ਮਿੱਟੀ ਪਹੁੰਚ ਜਾਂਦਾ ਸੀਗਾ।
ਓਕੇ।
ਇਸ ਲਈ ਇਹ ਬੈੱਡ ਇਸ ਹਿਸਾਬ ਦਾ ਬਣਵਾਇਆ ਗਿਆ ਬਾਰਾਂ ਬਾਈ ਚਾਰ ਦੀ ਰੇਸ਼ੋ ਦੇ ਵਿੱਚ, ਦੋ ਦੋ ਫੁੱਟ ਦੀ ਉਚਾਈ ਸਮਥਿੰਗ, ਅਤੇ ਬਾਰਾਂ ਫੁੱਟ ਲੰਬਾਈ, ਚਾਰ ਫੁੱਟ ਚੌੜਾਈ, ਦੋ ਫੁੱਟ ਦੀ ਉਚਾਈ, ਉਹਦੇ ਅਕੋਰਡਿੰਗ ਬਣਾਇਆ ਗਿਆ। ਇਹ ਗਲਦਾ ਨਹੀਂ, ਸੜਦਾ ਨਹੀਂ, ਅਤੇ ਇਹਦੇ ਵਿੱਚ ਜਿਹੜਾ ਗੰਡੋਆ ਪਾਇਆ ਜਾਂਦਾ ਉਹ ਸੇਫ ਰਹਿੰਦਾ, ਕਿਉਂਕਿ ਉਹਨੇ ਡਬਲ ਵੀ ਹੋਣਾ।
ਠੀਕ ਹੈ ਜੀ। ਇਹ ਉਹ ਬੈੱਡ ਹੁੰਦਾ ਹੈ।
ਇਹ ਹੁਣ ਜੇ ਜਿਵੇਂ ਉਹ ਗੱਲ ਚੱਲ ਪਈ ਬੈੱਡ ਦੀ, ਜਿਹੜੇ ਬੈੱਡ 'ਤੇ ਜੇ ਮੰਨ ਕੇ ਚੱਲੋ ਕਿਸੇ ਨੇ ਇੱਕ ਬੈੱਡ ਲਾ ਲਿਆ, ਇੱਕ ਬੈੱਡ ਦੀ ਜਿਹੜੀ ਕੋਸਟ ਆ ਕਿੰਨੀ ਪੈਂਦੀ ਹੈ ਅਤੇ ਉਹਦੀ ਮ- ਉਹਦੇ ਪ੍ਰੋਫਿਟ ਬੰਦਾ ਕਿਵੇਂ ਕਮਾਊਗਾ ਜਦੋਂ?
ਜੀ ਜੀ। ਦੇਖੋ ਜੀ, ਜੇ ਤਾਂ ਬੰਦਾ ਆਪ ਕਰਦਾ ਤਾਂ ਉਹਨੂੰ ਉਨੇ ਦਾ ਹੀ ਪੈਣਾ, ਜੇ ਉਹ ਬੰਦਾ ਸਾਡੇ ਕੋਲੇ ਬੈੱਡ ਲਵਾਉਂਦਾ ਤਾਂ ਵੀ ਉਹਨੂੰ ਉਨੇ ਦਾ ਹੀ ਕੋਸਟ ਕਰਨਾ। ਹੁਣ ਬੈੱਡ ਦੀ ਕੋਸਟ ਕਿਵੇਂ ਆਉਂਦੀ ਹੈ, ਮੈਂ ਤੁਹਾਨੂੰ ਦੱਸ ਦਿੰਦਾ। ਪੰਦਰਾਂ ਸੌ ਦਾ ਬੈੱਡ ਆ ਜੀ, ਠੀਕ ਹੈ ਜੀ, ਜੋ ਅਸੀਂ ਤਿਆਰ ਕਰਿਆ, ਸਾਡੀ ਕੰਪਨੀ ਨੇ, ਫਰਮ ਨੇ ਜੋ ਤਿਆਰ ਕਰਿਆ, ਪੰਦਰਾਂ ਸੌ ਦਾ ਬੈੱਡ ਆ ਜੀ। ਜੋ ਤੁਹਾਨੂੰ ਬਾਂਸ ਦਿਖਾਏ ਸੀਗੇ ਸਾਈਡ 'ਤੇ ਪਿੱਲਰ ਦੀ ਤਰ੍ਹਾਂ ਆਪਾਂ ਨੇ ਯੂਜ਼ ਕਰੇ ਸੀ ਬੈੱਡ ਨੂੰ ਖੜਾਉਣ ਨੂੰ ਉਹਨੂੰ, ਅਤੇ ਉਹ ਡੇਢ ਸੌ ਦੇ ਨੇ ਕੋਸਟ ਕਰਦੇ ਨੇ, ਅਤੇ ਸਾਢੇ ਕੁ ਤਿੰਨ ਸੌ ਦੀ ਆਪਾਂ ਨੂੰ ਲੇਬਰ ਪੈ ਜਾਂਦੀ ਆ।
ਹਾਂ ਹਾਂ
ਹਰੇਕ ਏਰੀਆ ਦਾ ਫਰਕ ਹੁੰਦਾ ਗੋਹੇ ਦਾ ਰੇਟ ਦਾ, ਠੀਕ ਹੈ ਨਾ, ਕਿਤੇ ਵੱਧ ਆ ਕਿਤੇ ਘੱਟ ਆ। ਅਪਰੋਕਸ ਆਪਾਂ ਨੂੰ ਨੀਅਰ ਪੰਜ ਕੁ ਸੌ ਦਾ ਇੱਕ ਬੈੱਡ ਦੇ ਵਿੱਚ ਗੋਹਾ ਪੈ ਜਾਂਦਾ ਜੀ।
ਪੰਜ ਸੌ ਦਾ ਕਿੰਨੇ ਕੁ- ਕਿੰਨੇ ਉਹ ਕਿੰਨੇ ਕਿੰਨੇ ਕਿੱਲੋ ਹੁੰਦਾ ਗੁੜ ਗੋਹਾ?
ਹਾਂਜੀ, ਗੋਹਾ ਪੈਂਦਾ ਜੀ ਇੱਕ ਬੈੱਡ ਦੇ ਵਿੱਚ ਪੰਦਰਾਂ ਕੁਇੰਟਲ ਗੋਹਾ ਪੈਂਦਾ, ਠੀਕ ਹੈ ਜੀ। ਹੁਣ
ਨਹੀਂ, ਪੰਦਰਾਂ ਕੁਇੰਟਲ ਗੋਹਾ ਪੰਜ ਸੌ ਦਾ ਆ ਜਾਂਦਾ।
ਹਾਂਜੀ, ਇਕੱਠਾ ਕੁਆਂਟਿਟੀ ਦੇ ਵਿੱਚ ਤੁਸੀਂ ਕਿਸੇ ਨਾਲ ਰੇਟ ਕਰੋਗੇ, ਕਿਤੇ ਤਾਂ ਵੱਧ ਵੀ ਆ ਕਿਤੇ ਘੱਟ ਵੀ ਆ। ਐਂ ਤਾਂ ਜਲੰਧਰ ਸਾਈਡ ਸੁਣਨ 'ਚ ਆਇਆ ਵੀ ਬਾਰਾਂ ਸੌ ਰੁਪਏ ਦਾ ਟਿੱਪਰ ਮਿਲ ਜਾਂਦਾ, ਠੀਕ ਹੈ ਜੀ।
ਅੱਛਾ।
ਅਤੇ ਮਤਲਬ ਅਲੱਗ-ਅਲੱਗ ਰੇਟ ਨੇ ਅਲੱਗ-ਅਲੱਗ ਜਗ੍ਹਾ ਕਿ ਹੁਣ ਨਾਲ ਥੋੜ੍ਹੇ ਬਹੁਤੇ ਲਈ ਤਾਂ ਤੁਸੀਂ ਫਰੀ ਵੀ ਵਰਤ ਸਕਦੇ ਹੋ, ਪਿੰਡਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਨਾ। ਅਤੇ ਉੱਦਾਂ ਪੰਜ ਕੁ ਸੌ ਰੁਪਇਆ ਕੋਸਟ ਕਰਦਾ ਗੋਹਾ ਇੱਕ ਬੈੱਡ ਦੇ ਵਿੱਚ ਪਾਉਣ ਨੂੰ, ਜਿਹਦੇ ਵਿੱਚ ਡੇਢ ਸੌ ਰੁਪਇਆ ਤੁਹਾਡਾ ਬਾਂਸ ਦਾ ਹੋ ਗਿਆ ਜਿਹੜੇ ਸਟੈਂਡ ਬਣਦੇ ਨੇ ਆਲੇ ਦੁਆਲੇ, ਠੀਕ ਹੈ ਜੀ।
ਹੂੰ ਓਕੇ,
ਅਤੇ ਸਾਢੇ ਕੁ ਤਿੰਨ ਸੌ ਦੀ ਲੇਬਰ ਅਤੇ ਪੰਦਰਾਂ ਸੌ ਦਾ ਬੈੱਡ, ਤੁਹਾਨੂੰ ਪੱਚੀ ਸੌ ਰੁਪਈਆ ਇਹ ਕੋਸਟ ਕਰਦਾ। ਅਤੇ ਜਿਹੜਾ ਕੇਚੂਆ ਪੈਣਾ ਉਹਦੇ ਵਿੱਚ ਤੀਹ ਕਿੱਲੋ ਕੇਚੂਆ ਪੈਣਾ, ਜੋ ਕਿ ਪ੍ਰਾਈਸ ਦੇ ਵਿੱਚ ਢਾਈ ਸੌ ਰੁਪਏ ਕਿੱਲੋ ਆ।
ਠੀਕ ਹੈ।
ਤੀਹ ਕਿੱਲੋ ਕੇਚੂਆ ਪਝੱਤਰ ਸੌ ਦਾ ਕੇਚੂਆ ਹੋ ਗਿਆ। ਅਪਰੋਕਸ ਆਪਣਾ ਦਸ ਕੁ ਹਜ਼ਾਰ ਦਾ ਇੱਕ ਬੈੱਡ ਰੈਡੀ ਹੋ ਜਾਂਦਾ
ਇਹ ਦਸ ਹਜ਼ਾਰ ਦਾ ਇੱਕ ਬੈੱਡ ਤਿਆਰ ਹੋ ਗਿਆ।
ਜੀ।
ਇਹਦਾ ਫਿਰ ਡਬਲ ਕਦੋਂ ਬਣਦਾ, ਕਿੰਨੇ ਚਿਰ ਬਾਅਦ ਬਣ ਜਾਂਦਾ ਬੈੱਡ ਤਿਆਰ?
ਦੇਖੋ ਜੀ, ਇਹ ਤਾਂ ਹੁਣ ਆਪਣੇ 'ਤੇ ਹੀ ਆ, ਆਪਣੇ 'ਤੇ ਹੀ ਆ।
ਕੁਛ ਆਈਡੀਆ ਕੁਛ?
ਜੇ ਹੁਣ ਮੰਨ ਲਓ ਜੋ ਸਾਡੇ ਰਿਸਰਚ ਆ, ਜੋ ਸਾਡੇ ਫਰਮ ਦੀ, ਜੋ ਰੰਧਾਵਾ ਜੀ ਦੀ ਰਿਸਰਚ ਆ, ਉਹ ਕਹਿੰਦੇ ਜੀ, ਉਹਨਾਂ ਦੇ ਕਹਿਣ ਦੇ ਮੁਤਾਬਿਕ ਜਿਹੜਾ ਕੇਚੂਆ ਆਪਾਂ ਨੇ ਬੈੱਡ ਦੇ ਵਿੱਚ ਪਾਇਆ, ਪੰਦਰਾਂ ਕੁਇੰਟਲ ਗੋਹਾ ਪਾਇਆ, ਤਿੰਨ ਮਹੀਨੇ ਦੇ ਪ੍ਰੋਸੈਸ ਦੇ ਵਿੱਚ ਸਾਢੇ ਸੱਤ ਕੁਇੰਟਲ ਆਪਣਾ ਖਾਦ ਤਿਆਰ ਮਿਲਦੀ ਆ ਜੀ।
ਖਾਦ ਤਿਆਰ ਹੋ ਗਈ। ਜਿਹੜੀ ਸਾਢੇ ਸਾਢੇ ਸੱਤ ਕੁਇੰਟਲ ਖਾਦ ਤਿਆਰ ਹੋ ਗਈ ਨਾ, ਜਿਹੜੀ ਸਾਢੇ ਸੱਤ ਕੁਇੰਟਲ ਖਾਦ ਤਿਆਰ ਹੁੰਦੀ ਹੈ, ਇਹ ਫਿਰ ਮਾਰਕੀਟ ਦੇ ਹਿਸਾਬ ਨਾਲ ਵਿਕਦੀ ਕਿਹੜੇ ਹਿਸਾਬ ਨਾਲ ਜੀ?
ਜੀ।
ਕਿੰਨੇ ਬੰਦਾ ਪ੍ਰੋਫਿਟ ਹੋ ਗਿਆ ਬੰਦੇ ਕੋਲ?
ਦੇਖੋ ਜੀ, ਜੇ ਆਪਾਂ ਔਸਤ ਐਵਰੇਜ ਕੱਢੀਏ ਤਾਂ ਜਿਹੜੀ ਸਾਢੇ ਸੱਤ ਕੁਇੰਟਲ ਖਾਦ ਹੋ ਗਈ, ਤਾਂ ਜੇ ਆਪਾਂ ਅੱਠ ਰੁਪਏ ਨੂੰ ਰੇਟ ਵੀ ਲਾਈਏ ਤਾਂ ਦੋ ਕੁ ਹਜ਼ਾਰ ਰੁਪਈਆ ਮਹੀਨੇ ਦੀ ਖਾਦ ਹੋ ਗਈ, ਛੇ ਕੁ ਹਜ਼ਾਰ ਦੀ ਖਾਦ ਬਣਦੀ ਹੈ ਇਹ।
ਠੀਕ ਹੈ ਜੀ।
ਇੱਕ ਬੈੱਡ 'ਚੋਂ ਤਿੰਨ ਮਹੀਨੇ ਦੀ ਛੇ ਹਜ਼ਾਰ ਦੀ ਖਾਦ ਬਣਦੀ ਆ,
ਤੇ ਨਹੀਂ, ਇੱਕ ਬੈੱਡ ਤਿੰਨ ਮਹੀਨੇ ਛੇ ਹਜ਼ਾਰ ਰੁਪਈਆ ਪ੍ਰੋਫਿਟ ਦੇ ਗਿਆ।
ਛੇ ਹਜ਼ਾਰ ਰੁਪਈਆ ਦਿੰਦਾ ਜੀ, ਪ੍ਰੋਫਿਟ ਦੇ ਗਿਆ ਜੀ। ਹੁਣ ਉਹਦੇ ਵਿੱਚ ਕੀ ਆ ਵੀ ਜਿਹੜਾ ਕਿ ਗੰਡੋਆ ਪਾਇਆ ਸੀਗਾ, ਉਹ ਤਿੰਨ ਮਹੀਨੇ ਦਾ ਪ੍ਰਜਨ ਦੇ ਵਿੱਚ ਸੱਠ ਕਿਲੋ ਕੇਚੂਆ ਬਣ ਗਿਆ, ਤੀਹ ਤੋਂ ਸੱਠ ਬਣ ਗਿਆ।
ਆ ਤੀਹ ਤੋਂ ਸੱਠ ਬਣ ਗਿਆ।
ਆਪਣਾ ਪਝੱਤਰ ਸੌ ਦਾ ਕੇਚੂਆ ਬਣਦਾ ਸੀਗਾ, ਤਿੰਨ ਮਹੀਨੇ ਬਾਅਦ ਉਹੀ ਕੇਚੂਆ ਪੰਦਰਾਂ ਹਜ਼ਾਰ ਦਾ ਹੋ ਗਿਆ।
ਹੂੰ ਹਾਂ, ਪੰਦਰਾਂ ਹਜ਼ਾਰ ਦਾ ਹੋ ਗਿਆ।
ਛੇ ਹਜ਼ਾਰ ਦਾ ਆਪਣੀ ਖਾਦ ਨਿਕਲੀ, ਆਪਣੇ ਕੋਲ ਇੱਕੀ ਹਜ਼ਾਰ ਰੁਪਇਆ ਹੋ ਗਿਆ ਅਗਲੇ ਤਿੰਨ ਮਹੀਨਿਆਂ 'ਚ।
ਇੱਕ ਹਜ਼ਾਰ ਹੋ ਗਿਆ।
ਹਾਂਜੀ।
ਇੱਕ ਇੱਕ ਹੁੰਦਾ ਵੀ ਜਿਵੇਂ ਕਹਿੰਦੇ ਵੀ ਆਪਾਂ ਜੇਕਰ ਆਪਾਂ ਕੰਪਨੀ ਦੇ ਕੋਲ ਬੈੱਡ ਰੱਖਦੇ ਹਾਂ, ਉਹ ਕੰਪਨੀ ਫਿਰ ਮੰਨ ਕੇ ਕਿਸੇ ਮੰਨ ਕੇ ਤੁਸੀਂ ਮੰਨ ਕੇ ਮੈਂ ਦੋ ਬੈੱਡ ਰੱਖਤੇ, ਤਾਂ ਮੈਨੂੰ ਕੰਪਨੀ ਮਹੀਨੇ ਬਾਅਦ ਕਿੰਨੇ ਦਊਗੀ?
ਜੀ। ਜੀ। ਦੇਖੋ ਜੀ, ਉਹ ਪਰਸੈਂਟੇਜ ਤੈਅ ਆ।
ਹਾਂਜੀ, ਕੀ ਪਰਸੈਂਟੇਜ ਕੋਈ ਮ- ਅ, ਕੁਛ?
ਜੇ ਤੁਸੀਂ ਮੰਨ ਲਓ ਇੱਕ ਬੈੱਡ ਦੀ ਅਮਾਊਂਟ ਸਾਨੂੰ ਦਿੰਦੇ ਹੋ, ਅਸੀਂ ਬੈੱਡ ਉਹ ਆਪਣੀ ਜ਼ਮੀਨ ਦੇ ਵਿੱਚ ਕੰਪਨੀ ਲਗਾ ਰਹੀ ਹੈ, ਠੀਕ ਹੈ ਜੀ, ਰੱਖ ਲਈ, ਅਤੇ ਉਹ ਦਸ ਹਜ਼ਾਰ ਦਾ ਤੁਹਾਨੂੰ ਅਸੀਂ ਦੇਣਾ ਦਸ ਪਰਸੈਂਟ, ਜੋ ਕਿ ਫਿਲਹਾਲ ਨਵੰਬਰ ਦੇ ਮਹੀਨੇ ਤੱਕ ਹੀ ਸੀਮਿਤ ਆ।
ਮੈਂ ਰੱਖ ਲਿਆ, ਹਾਂ, ਤੁਹਾਡੀ ਜ਼ਮੀਨ 'ਚ। ਹੂੰ ਸੀਮਤ।
ਦਸੰਬਰ ਤੋਂ ਅੱਠ ਪਰਸੈਂਟ ਹੋ ਜਾਣਾ ਉਹ।
ਠੀਕ ਹੈ ਜੀ,
ਨਵੰਬਰ ਦੇ ਆਹੀ ਨਵੰਬਰ ਦੇ ਐਂਡ ਤੱਕ ਦਸ ਪਰਸੈਂਟ ਆ, ਠੀਕ ਹੈ ਜੀ। ਅਗਲੇ ਉਹਦੇ ਵਿੱਚ ਆਪਾਂ ਨੂੰ ਦਸੰਬਰ ਤੋਂ ਅੱਠ ਪਰਸੈਂਟ ਮਿਲਣਾ ਸ਼ੁਰੂ ਹੋ ਜਾਣਾ, ਅਪਰੋਕਸ ਅੱਠ ਹਜ਼ਾਰ ਰੁਪਈਆ।
ਠੀਕ ਹੈ ਜੀ।
ਮਤਲਬ ਇੱਕ ਲੱਖ ਰੁਪਈਆ ਤੁਸੀਂ ਜੇ ਲਾਉਂਦੇ ਹੋ, ਦਸ ਬੈੱਡ ਦੀ ਕੋਸਟ ਕਰਦੇ ਹੋ, ਤਾਂ ਅੱਠ ਹਜ਼ਾਰ ਰੁਪਈਆ ਮਹੀਨੇ ਦਾ ਆਉਣਾ ਸ਼ੁਰੂ ਹੋ ਜਾਣਾ। ਜੇ ਤੁਸੀਂ ਮਤਲਬ ਲਾਉਂਦੇ ਹੋ ਦਸ ਹਜ਼ਾਰ ਰੁਪਈਆ, ਤਾਂ ਤੁਹਾਨੂੰ ਕੱਟ ਕਟਾ ਕੇ ਅੱਠ ਸੌ ਰੁਪਈਆ ਮਹੀਨੇ ਦਾ ਆਉਣਾ ਸ਼ੁਰੂ ਹੋ ਜੂ, ਅਤੇ ਉਹ ਆਉਣਾ ਤੁਹਾਨੂੰ ਬਾਈ ਮੰਥ।
ਮੰਨ ਕੇ ਚੱਲੋ ਬਾਈ ਮੰਥ, ਜਾਣੀ ਇੱਕ ਬੈੱਡ ਦਾ ਅੱਠ ਸੌ ਰੁਪਈਆ।
ਹਾਂਜੀ, ਅੱਠ ਸੌ ਰੁਪਈਆ ਬਾਈ ਮੰਥ ਆਉਣਾ।
ਜਿਹੜੀ ਮੰਨ ਕੇ ਜੇ ਗੱਲ ਆਪਾਂ ਆਪਣੇ ਕੋਲ ਜਗ੍ਹਾ ਵੀ ਨਹੀਂ ਹੈਗੀ, ਜੇ ਆਪਾਂ ਦਸ ਹਜ਼ਾਰ ਰੁਪਈਆ ਉਹਨਾਂ ਨੂੰ ਦਿੰਦੇ ਹਾਂ, ਉਹ ਆਪਣਾ ਇੱਕ ਬੈੱਡ ਲਾ ਕੇ ਆਪਣੀ ਜ਼ਮੀਨ ਦੇ ਵਿੱਚ ਉਹ ਆ- ਰੱਖ ਦੇਣਗੇ।
ਜੀ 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 ਜੀ
ਜਾਣੀ ਤੁਹਾਨੂੰ ਕਹਿ ਲਾ ਵੀ ਜਿਹਦਾ ਬੈੱਡ ਰੱਖਿਆ ਉਹਨੂੰ ਅੱਠ ਸੌ ਰੁਪਈਆ ਮਹੀਨੇ ਮਹੀਨੇ ਦਾ ਉਹ ਦੇਣਗੇ।
ਹਾਂਜੀ ਜੀ ਜੀ ਜੀ।
ਚੌਵੀ ਚ ਦੋ ਸਾਲ,
ਦੋ ਸਾਲ ਅਪਰੋਕਸ ਨੀਅਰ ਤੁਹਾਡਾ ਨਾ, ਤੁਸੀਂ ਦਸ ਇਨਵੈਸਟ ਕਰਿਆ ਨੀਅਰ, ਜੋ ਮਤਲਬ ਦੱਸ ਰਹੇ ਨੇ ਰੰਧਾਵਾ ਜੀ, ਉਹ ਦਸ ਹਜ਼ਾਰ ਦਾ ਅਸੀਂ ਵੀਹ ਹਜ਼ਾਰ ਕਰਕੇ ਦੇਣਾ। ਦਸ ਹਜ਼ਾਰ ਦਾ ਅਸੀਂ ਵੀਹ ਹਜ਼ਾਰ ਕਰਕੇ ਦੇਣਾ ਤੁਹਾਨੂੰ ਬਾਈ ਮੰਥ, ਚੌਵੀ ਮੰਥ ਦੇ ਵਿੱਚ ਵਿੱਚ।
ਦੋ ਸੌ ਵਿੱਚ ਵਿੱਚ।
ਜੀ
ਜੇਕਰ ਅ, ਕਿਸੇ ਨੇ ਥੋੜ੍ਹਾ ਜਿਹਾ ਬਾਗਬਾਨੀ ਨਾਲ, ਜਿਵੇਂ ਅਸੀਂ ਹੁਣ ਅ, ਆਪਾਂ ਜਾ ਕੇ ਆਏ, ਤੁਸੀਂ ਸਾਨੂੰ ਜਗ੍ਹਾ ਦਿਖਾ ਕੇ ਲੈ ਕੇ ਆਏ ਹੋ, ਬਾਈ ਦੀ ਜਿਹੜੇ ਕਿੰਨੂ ਆਪਣੇ ਨਿੰਬੂ ਦੇ ਬੂਟੇ ਨੇ, ਮੈਂ ਕਹਿੰਦਾ ਮੈਂ ਫੁੱਲ ਭਰੇ ਪਏ ਨੇ, ਤਕਰੀਬਨ ਇੱਕ ਇੱਕ ਬੂਟੇ ਨੂੰ ਕਾਫੀ ਸਾਰਾ ਫਲ ਲੱਗਿਆ ਹੈ।
ਜੀ ਜੀ ਬਿਲਕੁਲ ਜੀ।
ਜੇਕਰ ਕਿਸੇ ਅ, ਕੋਈ ਭਾਈਚਾਰਾ ਸਾਡੀ ਵੀਡੀਓ ਦੇਖ ਕੇ ਕੋਈ ਜੁੜਨਾ ਚਾਹੁੰਦਾ ਹੋਵੇ, ਤਾਂ ਉਹਦੇ ਲਈ ਇੱਕ ਮਤਲਬ ਘੱਟੋ ਘੱਟ ਉਹਨੂੰ ਕਿੰਨੀ ਮਤਲਬ ਜਗ੍ਹਾ ਚਾਹੀਦੀ ਆ? ਉਹਨੂੰ ਉਹ ਜੇਕਰ ਉਹਨੇ ਅ, ਕਹਿ ਲਾ ਵੀ ਆਪਣਾ ਬਾਗ ਜਾਂ ਆਪਣਾ ਆਪਣਾ ਸ਼ੁਰੂ ਕਰਨਾ ਹੋਵੇ, ਘੱਟੋ ਘੱਟ ਕਿੰਨੀ ਕੁ ਜਗ੍ਹਾ ਦੇ ਵਿੱਚ ਅ, ਸ਼ੁਰੂਆਤ ਕਰ ਸਕਦਾ?
ਦੇਖੋ ਜੀ, ਆਪਣਾ ਐਗਰੀਮੈਂਟ ਹੁੰਦਾ ਇੱਕ ਏਕੜ ਦੇ ਵਿੱਚ, ਉਹਦੇ ਵਿੱਚ ਤਕਰੀਬਨ ਤਕਰੀਬਨ ਇੱਕ ਏਕੜ ਦੇ ਵਿੱਚ ਦੋ ਸੌ ਬੈੱਡ ਦਾ ਪ੍ਰੋਜੈਕਟ ਆ ਆਪਣੇ ਕੋਲੇ।
ਇੱਕ ਏਕੜ ਦੇ, ਇੱਕ ਏਕੜ ਦੋ ਸੌ ਦੋ ਸੌ ਬੈੱਡ ਦਾ।
ਇੱਕ ਏਕੜ ਦੇ ਵਿੱਚ ਦੋ ਸੌ ਬੈੱਡ ਲੱਗਦਾ, ਚਾਰ ਸੌ ਪਲਾਂਟੇਸ਼ਨ ਲੱਗਦੀ ਹੈ।
ਠੀਕ ਹੈ,
ਉਹ ਵੀ ਆਪਣਾ ਖੇਤ ਦੇ ਅਕੋਰਡਿੰਗ, ਕਿਤੇ ਬੂਟਾ ਘੱਟ ਲੱਗਦਾ, ਕਿਤੇ ਵੱਧ ਲੱਗਦਾ।
ਠੀਕ ਹੈ। ਹੂੰ
ਠੀਕ ਹੈ ਜੀ। ਅਪਰੋਕਸ ਹਰ ਇੱਕ ਆਪਾਂ ਜੋ ਆਪਾਂ ਕੱਢਿਆ ਹੋਇਆ ਨਿਚੋੜ, ਉਹ ਕਹਿੰਦੇ ਜੀ ਦੋ ਸੌ ਬੂਟਾ ਨਾ, ਸੋਰੀ, ਦੋ ਸੌ ਬੈੱਡ, ਚਾਰ ਸੌ ਬੂਟਾ।
ਹੂੰ
ਠੀਕ ਹੈ ਜੀ।
ਦੇਣਗੇ ਇੱਕ ਇੱਕ ਏਕੜ ਦੇ ਵਿੱਚ ਦੋ ਸੌ ਬੂਟਾ,
ਹਾਂਜੀ, ਉਹ ਲਾਉਣਗੇ ਇੱਕ ਏਕੜ ਦੇ ਵਿੱਚ। ਹਾਂਜੀ, ਦੋ ਸੌ ਬੈੱਡ, ਚਾਰ ਸੌ ਬੂਟਾ, ਚਾਰ ਸੌ ਬੂਟਾ।
ਦੋ ਸੌ ਦੋ ਸੌ ਬੈੱਡ ਬੈੱਡ ਦੋ ਸੌ ਬੈੱਡ, ਚਾਰ ਸੌ ਬੂਟਾ ਉਹ ਲਾਉਣਗੇ।
ਜੀ ਜੀ।
ਇਹ ਫਿਰ ਤਕਰੀਬਨ ਕਿੰਨਾ ਕੁ ਖਰਚਾ ਪੈ ਜੂਗਾ ਇੱਕ ਏਕੜ 'ਤੇ? ਜਿਵੇਂ ਦੋ ਸੌ ਬੈੱਡ ਹੋ ਗਿਆ, ਚਾਰ ਸੌ ਬੂਟਾ ਹੋ ਗਿਆ।
ਖਰਚਾ ਦੇਖੋ ਜੀ, ਮੰਨ ਲਓ ਕਿਸਾਨ ਕਿਸਾਨ ਆ, ਕਿਸਾਨ ਭਾਈ ਆ, ਉਹਦੇ ਕੋਲ ਇੱਕ ਏਕੜ ਲੈਂਡ ਆ, ਉਹ ਸਾਡੇ ਨਾਲ ਪੰਜ ਸਾਲ ਦਾ ਐਗਰੀਮੈਂਟ ਕਰੇ, ਦਸ ਸਾਲ ਦਾ ਕਰੇ, ਠੀਕ ਹੈ ਜੀ।
ਹੂੰ
ਉਹਨੂੰ ਜੇ ਪੰਜ ਸਾਲ ਦਾ ਐਗਰੀਮੈਂਟ ਕਰ ਰਹੇ ਆ, ਫੋਰ ਐਗਜ਼ਾਮਪਲ ਪੰਜ ਸਾਲ ਦਾ ਐਗਰੀਮੈਂਟ ਕਰ ਰਹੇ ਆ, ਉਹਦੇ ਦੋ ਸੌ ਬੈੱਡ ਲੱਗਣਗੇ, ਠੀਕ ਹੈ ਜੀ।
ਹੂੰ
ਇੱਕ ਬੈੱਡ ਦੀ ਕੋਸਟ ਸੀ ਦਸ ਹਜ਼ਾਰ, ਦੋ ਸੌ ਬੈੱਡ ਦੀ ਕੋਸਟ ਆ ਗਈ ਵੀਹ ਲੱਖ ਰੁਪਈਆ, ਠੀਕ ਹੈ ਜੀ।
ਵੀਹ ਲੱਖ ਦਾ।
ਵੀਹ ਲੱਖ ਰੁਪਈਆ ਪਲੱਸ ਸਾਨੂੰ ਇੱਕ ਬਾਊਂਡਰੀ ਕਰਕੇ ਦੇਣੀ ਪੈਣੀ ਆ ਉਹਨੂੰ ਆਲੇ ਦੁਆਲੇ, ਸੇਫਟੀ ਸੇਫਟੀ ਸੇਫਟੀ, ਹਾਂ ਜੀ, ਉਹ ਉਹ ਲੈਂਡ ਓਨਰ ਹੀ ਕਰਕੇ ਦਊਗਾ, ਠੀਕ ਹੈ ਜੀ।
ਠੀਕ ਹੈ। ਬਾਊਂਡਰੀ ਉਹ ਜਿਹਦੀ ਜਗ੍ਹਾ ਜ- ਉਹੀ ਕੋਈ ਕੋਈ ਸੇਫ ਸੇਫਟੀ, ਹਾਂਜੀ, ਸੇਫਟੀ। ਹੂੰ ਹੂੰ
ਉਹ ਸਾਨੂੰ ਪਾਣੀ ਦਾ ਪ੍ਰਬੰਧ ਕਰਕੇ ਦਊਗਾ ਅਤੇ ਉੱਥੇ ਰਿਹਾਇਸ਼ ਦਾ ਵੀ ਪ੍ਰਬੰਧ ਕਰੂਗਾ ਇੱਕ ਬੰਦੇ ਦਾ।
ਹੂੰ ਰਿਹਾਇਸ਼ ਵੀ ਇੱਕ ਬੰਦੇ ਦੀ
ਸਾਡੇ ਨਾਲ ਐਗਰੀਮੈਂਟ ਹੋ ਗਿਆ, ਪੰਜ ਸਾਲ ਦਾ ਐਗਰੀਮੈਂਟ ਹੋ ਗਿਆ, ਉਹਦੇ ਵਿੱਚੋਂ ਅਸੀਂ ਪੰਜ ਪਰਸੈਂਟ ਉਹਨੂੰ ਦੇਣਾ।
ਦੇਣਾ।
ਹਾਂਜੀ, ਪੰਜ ਪਰਸੈਂਟ ਦੇਵਾਂਗੇ, ਜੋ ਕਿ ਪੰਜ ਪਰਸੈਂਟ ਬਣਦਾ ਇੱਕ ਲੱਖ ਰੁਪਈਆ ਮਹੀਨੇ ਦਾ, ਠੀਕ ਹੈ ਜੀ। ਉਹਦੇ ਵਿੱਚ ਪੰਜ ਪੰਜ ਸਾਲ ਅਸੀਂ ਲਗਾਤਾਰ ਦੇਣਾ। ਉਹ ਸਾਡੇ ਤੋਂ ਖਾਦ ਵੀ ਲੈ ਸਕਦਾ ਉਹਦੇ ਵੱਟੇ, ਸਾਡੇ ਤੋਂ ਪੈਸਾ ਵੀ ਲੈ ਸਕਦਾ।
ਨਹੀਂ ਨਹੀਂ, ਜਿਵੇਂ ਤੁਸੀਂ ਦੱਸਿਆ, ਜਿਵੇਂ ਇੱਕ ਮਿੰਟ, ਤਾਂ ਜਿਵੇਂ ਤੁਸੀਂ ਦੱਸਿਆ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਅਗਲੇ ਨੇ ਇੱਕ ਏਕੜ ਜਗ੍ਹਾ ਵੀ ਦੇਤੀ, ਠੀਕ ਹੈ ਜੀ, ਬਾਊਂਡਰੀ ਵੀ ਕਰਤੀ ਉਹਨੇ ਚਾਰ ਚੁਫੇਰੇ, ਉਹਨੇ ਵੀਹ ਲੱਖ ਰੁਪਇਆ ਵੀ ਦੇਤਾ।
ਜੀ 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 ਜੀ।
ਉਹ ਫਿਰ ਜਿਹਨੇ ਵੀਹ ਲੱਖ ਰੁਪਏ ਦਿੱਤਾ ਅ, ਬਾਗਬਾਨੀ ਵਾਸਤੇ, ਉਹਨੂੰ ਫਿਰ ਉਹਨੂੰ ਕੀ ਇਨਕਮ ਮਹੀਨੇ ਬਾਅਦ ਮਹੀਨੇ ਬਾਅਦ ਇਨਕਮ ਜਾਊਗੀ ਜਾਂ ਉਹਨੂੰ ਸਾਲ ਬਾਅਦ ਪੈਸੇ ਦਓਗੇ?
ਦੇਖੋ ਜੀ
ਕਿਹੜੇ ਹਿਸਾਬ ਨਾਲ ਉਹਦੇ ਪੈਸੇ ਉਹ ਆਪਣੇ ਪੂਰੇ ਕਰੂਗਾ?
ਦੇਖੋ ਜੀ, ਮੈਂ ਆਪਾਂ ਨੇ ਦੇਣਾ ਉਹਨਾਂ ਨੂੰ ਮਹੀਨੇ ਦਾ ਪੰਜ ਪਰਸੈਂਟ ਦਾ ਪ੍ਰੋਫਿਟ ਦੇਣਾ। ਉਹ ਆਪਣੇ ਕੋਲੇ ਉਨੇ ਦੀ ਖਾਦ ਵੀ ਲੈ ਸਕਦਾ, ਜੇ ਉਹਨੂੰ ਲੋੜ ਆ ਆਪਦੀ ਜ਼ਮੀਨ ਦੇ ਲਈ ਜਾਂ ਵੇਚਣ ਦੇ ਵੀ ਮੈਂ ਵੇਚੂੰਗਾ, ਉਹ ਆਪਾਂ ਤੋਂ ਖਾਦ ਵੀ ਲੈ ਸਕਦਾ। ਨਹੀਂ ਲੈਣੀ ਖਾਦ, ਆਪਾਂ ਤੋਂ ਪੰਜ ਪਰਸੈਂਟ ਪ੍ਰੋਫਿਟ ਵੀ ਲੈ ਸਕਦਾ। ਵੀਹ ਲੱਖ ਦਾ ਪੰਜ ਪਰਸੈਂਟ ਦੇ ਅਕੋਰਡਿੰਗ ਬਣਦਾ ਇੱਕ ਲੱਖ ਰੁਪਈਆ, ਠੀਕ ਹੈ ਜੀ, ਜੋ ਕਿ ਹਰੇਕ ਮਹੀਨੇ, ਠੀਕ ਹੈ ਜੀ, ਉਹ ਹਰੇਕ ਮਹੀਨੇ ਦਾ ਤੀਹ ਦਿਨਾਂ ਦਾ ਲੱਖ ਰੁਪਈਆ, ਉਹਨੂੰ ਤੀਹ ਦਿਨ 'ਤੇ ਡਿਵਾਈਡ ਕਰ ਦਿਓ, ਪਰ ਡੇ ਜਿੰਨਾ ਬਣਦਾ ਉਸ ਹਿਸਾਬ ਨਾਲ। ਜੇ ਮੰਨ ਲਓ ਅੱਜ ਅਠਾਈ ਤਰੀਕ ਆ ਨਵੰਬਰ ਦੀ, ਅੱਜ ਬੰਦਾ ਆਪਣੇ ਨਾਲ ਐਗਰੀਮੈਂਟ ਕਰ ਲਿਆ, ਫੋਰ ਐਗਜ਼ਾਮਪਲ ਤੁਸੀਂ ਅੱਜ ਐਗਰੀਮੈਂਟ ਕਰ ਲਿਆ ਹੈ ਨਾ, ਆਪਾਂ ਪੰਜ ਪਰਸੈਂਟ ਦੇ ਹਿਸਾਬ ਨਾਲ ਲੱਖ ਰੁਪਈਆ ਬਣਦਾ, ਆਪਾਂ ਨੂੰ ਤੀਹ ਦਿਨਾਂ 'ਤੇ ਡਿਵਾਈਡ ਕਰ ਦਿਓ, ਤੀਹ ਦਿਨਾਂ ਦੇ ਅੱਠ ਉਨੱਤੀ ਅਤੇ ਤੀਹ ਤਰੀਕ ਦਾ ਜੋ ਪੈਸੇ ਬਣਦੇ ਹੋਣਗੇ ਉਹ ਤੁਹਾਨੂੰ ਇੱਕ ਤੋਂ ਪੰਜ ਦੇ ਵਿੱਚ ਵਿੱਚ ਤੁਹਾਡੇ ਅਕਾਊਂਟ 'ਚ ਆ ਜਾਣੇ।
ਨਹੀਂ, ਜਿਵੇਂ ਤੁਸੀਂ ਦੱਸਿਆ ਵੀ ਉਹ ਅ, ਜਿਹੜਾ ਕਿਸਾਨ ਆ ਵੀ ਸਾਡੇ ਕੋਲ ਖਾਦ ਵੀ ਲੈ ਸਕਦਾ, ਖਾਦ ਵੇਚ ਸਕਦਾ।
ਜੀ,
ਜੇ ਉਹ ਕਹੇ ਵੀ ਮੈਂ ਤਾਂ ਖਾਦ ਲੈਣੀ ਨਹੀਂ, ਜਿੱਥੇ ਮਰਜ਼ੀ ਵੇਚੋ, ਫਿਰ ਉਹਨੂੰ ਉਹਨੂੰ ਕੀ ਪ- ਮਨਾ?
ਤੁਹਾਨੂੰ ਉਹੀ ਦੱਸ ਰਿਹਾ, ਪੰਜ ਪਰਸੈਂਟ ਪ੍ਰੋਫਿਟ ਹੈ।
ਅੱਛਾ, ਜੇਕਰ
ਹਾਂਜੀ, ਪੰਜ ਪਰਸੈਂਟ ਪ੍ਰੋਫਿਟ ਮਤਲਬ ਲੱਖ ਰੁਪਈਆ ਮਹੀਨੇ ਦਾ,
ਨਹੀਂ, ਜੇਕਰ ਜੇਕਰ ਉਹ ਅ, ਖਾਦ ਆਪ ਆਪ ਸਪਲਾਈ ਕਰਦਾ ਫਿਰ?
ਫਿਰ ਉਹਨੂੰ ਉਨੇ ਪੈਸਿਆਂ ਦੀ ਖਾਦ ਮਿਲ ਜੂਗੀ।
ਓਨੇ ਪੈਸੇ ਖਾਦ ਮਿਲ ਜੂ। ਜਿਹੜੀ ਖਾਦ ਕਹਿ ਲਓ ਵੀ ਤੁਸੀਂ ਵੇਚੋਗੇ ਉਹਨੂੰ ਉਨੀ, ਤੁਸੀਂ ਲੱਖ ਰੁਪਏ ਦੇ ਦੇਣਾ ਅਕਾਊਂਟ 'ਚ।
ਜੀ। ਦੇਖੋ, ਜੇ ਮੰਨ ਲਓ ਮੰਨ ਲਓ ਤੁਸੀਂ ਹੋ, ਤੁਸੀਂ ਸਾਡੇ ਨਾਲ ਕਰ ਲਿਆ ਐਗਰੀਮੈਂਟ, ਤੁਸੀਂ ਕਹਿੰਦੇ ਹੋ ਜੀ ਮੈਂ ਤੁਹਾਡੇ ਤੋਂ ਲੱਖ ਰੁਪਇਆ ਨਹੀਂ ਲੈਣਾ, ਮੈਨੂੰ ਖਾਦ ਦੇ ਦਿਓ, ਮੈਂ ਗਾਹਾਂ ਵੇਚੂੰ, ਹੈ ਨਾ, ਸੌ ਰੀਜ਼ਨ ਹੋ ਸਕਦਾ।
ਹਾਂ, ਖਾਦ ਦੇ ਦਿਓ।
ਤੁਸੀਂ ਸਾਡੇ ਤੋਂ ਖਾਦ ਵੀ ਲੈ ਸਕਦੇ ਹੋ, ਠੀਕ ਹੈ ਨਾ। ਐਕਚੁਅਲ ਦੇ ਵਿੱਚ ਤੁਸੀਂ ਸਾਡੇ ਤੋਂ ਖਾਦ ਹੀ ਲੈ ਸਕਦੇ ਹੋ। ਹੁਣ ਉਹਦੇ ਵਿੱਚ ਮੰਨ ਲਓ ਲੱਖ ਰੁਪਇਆ ਤੁਹਾਨੂੰ ਦੇਣਾ ਸੀਗਾ, ਅਸੀਂ ਤੁਹਾਨੂੰ ਲੱਖ ਰੁਪਏ ਦੀ ਜਿੰਨੀ ਖਾਦ ਬਣਦੀ ਆ, ਜਿੰਨੇ ਕਿਲੋ ਕਿਲੋ ਬਣਦੀ ਆ, ਕੁਇੰਟਲਾਂ 'ਚ ਬਣਦੀ ਆ, ਤੁਹਾਨੂੰ ਉਹ ਅਸੀਂ ਦੇਤੀ। ਹਰੇਕ ਮਹੀਨੇ ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋ। ਤੁਸੀਂ ਖਾਦ ਨਹੀਂ ਲੈਣੀ, ਤੁਸੀਂ ਸਾਡੇ ਤੋਂ ਪੰਜ ਪਰਸੈਂਟ ਪ੍ਰੋਫਿਟ ਹਰੇਕ ਮਹੀਨੇ ਲੈ ਸਕਦੇ ਹੋ। ਅਤੇ ਲੈਣਾ ਵੀ ਤੁਸੀਂ ਸੱਠ ਮੰਥ ਦੇ ਲਈ ਆ, ਪੰਜ ਸਾਲ ਦੇ ਲਈ, ਕਿਉਂਕਿ ਆਪਣਾ ਪੰਜ ਸਾਲ ਲਈ ਐਗਰੀਮੈਂਟ ਹੋਇਆ ਨਾ, ਪੰਜ ਸਾਲ ਉਹਦੀ ਕੇਅਰ ਸਾਰੀ, ਕੇਅਰ ਟੇਕਰ ਸਾਰਾ ਕੁਛ ਅਸੀਂ ਕਰ ਰਹੇ ਹਾਂ। ਪਲੱਸ ਅਸੀਂ ਪੰਜ ਹਜ਼ਾਰ ਰੁਪਇਆ ਲੈਂਡ ਰੈਂਟ ਵੀ ਦੇ ਰਹੇ ਹਾਂ ਇੱਕ ਏਕੜ ਦਾ। ਸਾਲ ਦਾ ਹੋ ਗਿਆ ਬਾਰਾਂ ਪੰਜਾ ਸੱਠ ਹਜ਼ਾਰ ਰੁਪਇਆ ਹੋ ਗਿਆ, ਪੰਜ ਸਾਲ ਦਾ ਹੋ ਗਿਆ ਤਿੰਨ ਲੱਖ ਰੁਪਇਆ।
ਨਹੀਂ ਨਹੀਂ, ਹੁਣ ਇੱਕ ਗੱਲ ਵਿਚਾਲੇ ਆ, ਜਿਵੇਂ ਤੁਸੀਂ ਕਿਹਾ ਵੀ ਇੱਕ ਲੱਖ ਰੁਪਈਆ ਦੇਵਾਂਗੇ ਮਿਲੋ, ਉਹ ਜਿਹੜੇ ਹੁਣ ਕੱਲ੍ਹ ਨੂੰ ਜੱਗ ਬੂਟੇ ਅਕਸਰ ਨੂੰ ਜਿਹੜੇ ਬੂਟੇ ਲਾਉਣੇ ਆ, ਦੋ ਚਾਰ ਸੌ ਬੂਟਾ ਲਾਉਣਾ, ਉਹਨੇ ਵੀ ਫਲ ਦੇਣਾ, ਉਹਦਾ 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 ਪ੍ਰੋਫਿਟ ਉਹ ਕਿੱਥੇ ਜਾਊਗਾ, ਉਹ ਕਿਹਨੇ ਦਓਗੇ?
ਜੀ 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 ਵੀਰ ਜੀ, ਸਾਰੇ ਦਾ ਹੀ ਪ੍ਰੋਫਿਟ ਹੈ ਇਹ, ਬੂਟੇ ਦਾ ਵੀ ਅਤੇ ਬੈੱਡ ਦਾ ਵੀ।
ਹੂੰ ਹੂੰ
ਉਹਨਾਂ ਨੇ ਬੈੱਡ ਦੀ ਅਮਾਊਂਟ ਦਿੱਤੀ ਹੈ ਨਾ, ਬੈੱਡ ਲੱਗ ਗਿਆ, ਬੂਟਾ ਵਿੱਚ ਅਸੀਂ ਲਾਤਾ, ਚਾਰ ਸੌ ਲੱਗੇ, ਦੋ ਸੌ ਲੱਗੇ, ਠੀਕ ਹੈ ਨਾ ਜੀ।
ਹੂੰ
ਤਕਰੀਬਨ ਮੈਕਸੀਮਮ ਚਾਰ ਸੌ ਹੀ ਬੂਟਾ ਲੱਗਦਾ ਇੱਕ ਏਕੜ ਦੇ ਵਿੱਚ, ਜੇ ਦੋ ਸੌ ਬੈੱਡ ਲੱਗਿਆ, ਠੀਕ ਹੈ ਜੀ। ਉਹਦੇ ਉੱਤੇ ਫਲ ਆਇਆ, ਪੰਜ ਸਾਲ ਦਾ ਐਗਰੀਮੈਂਟ ਆ। ਪੰਜ ਸਾਲ ਬਾਅਦ ਉਹ ਬੂਟਾ ਅਤੇ ਉਹ ਬੈੱਡ ਉਹ ਜਿਹੜਾ ਲੈਂਡ ਓਨਰ ਆ ਉਸਦੇ ਹੋ ਜਾਣਗੇ ਪੰਜ ਸਾਲ ਬਾਅਦ। ਜੇ ਉਹਨੇ ਐਗਰੀਮੈਂਟ ਗਾਹਾਂ ਸਰਕੂਲੇਟ ਕਰਨਾ ਹੋਊਗਾ, ਗਾਹਾਂ ਵਧਾਉਣਾ ਹੋਊਗਾ ਤਾਂ ਉਹ ਵਧਾ ਸਕਦਾ, ਅਦਰਵਾਈਜ਼ ਉੱਥੇ ਕੁਇਟ ਹੋ ਸਕਦਾ। ਉਹ ਆਪ ਉਹ ਸਾਂਭੂਗਾ, ਆਪ ਹੀ ਦੇਖ ਰੇਖ ਕਰੂਗਾ, ਆਪ ਹੀ ਬਾਅਦ 'ਚੋਂ ਵੇਚੂਗਾ। ਉਹਨੂੰ ਬੂਟਾ ਵੀ ਬਚ ਗਿਆ, ਚਾਰ ਸੌ ਪਲਾਂਟ ਵੀ ਬਚ ਗਿਆ ਅਤੇ ਉਹਨੇ ਪੰਜ ਸਾਲਾਂ 'ਚ ਸੱਠ ਲੱਖ ਰੁਪਇਆ ਵੀ ਕਮਾ ਲਿਆ, ਠੀਕ ਆ ਜੀ। ਹੁਣ ਪੰਜ ਸਾਲਾਂ ਦੇ ਵਿੱਚ ਉਹਨੇ ਸੱਠ ਲੱਖ ਰੁਪਇਆ ਕਮਾ ਲਿਆ, ਬੂਟਾ ਬਚ ਗਿਆ, ਬੈੱਡ ਬਚ ਗਿਆ, ਠੀਕ ਹੈ ਜੀ। ਪਲੱਸ ਉਹਦੀ ਜਿਹੜੀ ਲੈਂਡ ਸੀ ਉਹ ਔਰਗੈਨਿਕ ਹੋ ਗਈ ਆ ਵਿਦ ਸਰਟੀਫਿਕੇਟ, ਠੀਕ ਹੈ ਨਾ। ਉਹ ਆਪਦਾ ਐਗਰੀਕਲਚਰ ਦੇ ਵਿੱਚ ਉਹ ਟੈਸਟਿੰਗ ਕਰਵਾਵੇ, ਪੰਜ ਸਾਲ ਦੇ ਵਿੱਚ ਤਾਂ ਖੇਤ ਔਰਗੈਨਿਕ ਹੋ ਹੀ ਜਾਂਦਾ।
ਜਾਣੀ ਤੁਹਾਡੇ ਕਹਿਣ ਦਾ ਮਤਲਬ ਵੀ ਜਿੰਨੇ ਚਿਰ ਦਾ ਚਾਹੇ ਪੰਜ ਸਾਲ ਦਾ ਐਗਰੀਮੈਂਟ ਆ, ਵੀ ਪੰਜ ਸਾਲ ਦਾ ਇੱਕ ਲੱਖ ਰੁਪਏ ਦਾ ਉਹਨੂੰ ਜਾਣਾ ਹੀ ਜਾਣਾ ਉਹ ਹੈ ਨਾ, ਮੰਥਲੀ ਅਕਾਊਂਟ ਦੇ ਵਿੱਚ।
ਜੀ ਜੀ ਜਾਣਾ ਹੀ ਜਾਣਾ ਜੀ, ਪੰਜ ਸਾਲ ਲਈ, ਬਿਲਕੁਲ ਜੀ। ਜੀ
ਵੀ ਪੰਜ ਸਾਲ ਤੋਂ ਬਾਅਦ ਜਿਹੜੇ ਉੱਥੇ ਬੂਟੇ ਹੋਣਗੇ, ਜਿਹੜੇ ਬੈੱਡ ਹੋਣਗੇ, ਤਾਂ ਉਹਨਾਂ ਦੇ ਹਵਾਲੇ ਕਰ ਦੋਗੇ, ਹੈ ਨਾ।
ਹਾਂਜੀ ਹਾਂਜੀ ਉਹ ਉਹਨਾਂ ਦੇ ਹਵਾਲੇ ਕਰ ਦੇਣਾ
ਉਸ ਤੋਂ ਬਾਅਦ ਅੱਗੇ ਉਹਦੀ ਮਰਜ਼ੀ ਆ ਉਹਨੂੰ ਅੱਗੇ ਐਗਰੀਮੈਂਟ ਕਰਨਾ ਜਾਂ ਨਹੀਂ ਕਰਨਾ।
ਜੀ, ਉਹ ਉਹਨਾਂ ਦੀ ਮਰਜ਼ੀ ਹੈ। ਹਾਂਜੀ, ਬਿਲਕੁਲ ਜੀ।
ਅਤੇ ਜਾਂਦੇ ਜਾਂਦੇ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਸਾਡੇ?
ਸੁਨੇਹਾ ਤਾਂ ਇਹੀ ਦੇਣਾ ਚਾਹੁੰਦਾ ਵੀ ਬੰਦਾ ਕਹਿ ਦਿੰਦਾ ਵੀ ਮੇਰੇ ਕੋਲ ਪੈਸਾ ਨਹੀਂ ਹੈਗਾ ਇਨਵੈਸਟ ਕਰਨ ਨੂੰ, ਸੌ ਤਰ੍ਹਾਂ ਦੇ ਰੀਜ਼ਨ ਦੇ ਰਿਹਾ ਨਾ। ਤਾਂ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਚਲੋ ਵੈਸੇ ਕੋਈ ਵੀਰ ਭਾਈ ਗੁੱਸਾ ਵੀ ਨਾ ਕਰੇ, ਆਪਾਂ ਅੱਠ ਲੱਖ ਦਾ, ਦਸ ਲੱਖ ਦਾ, ਪੰਜ ਲੱਖ ਦਾ, ਪੰਦਰਾਂ ਲੱਖ ਦਾ ਹੈ ਨਾ, ਫੋਰ ਬਾਈ ਫੋਰ ਵੀ ਲਿਆਉਂਦੇ ਹਾਂ ਜਾਂ ਸਿੰਪਲ ਟਰੈਕਟਰ ਵੀ ਲਿਆਉਂਦੇ ਹਾਂ, ਕਦੇ ਆਹ ਲਿਆਂਦਾ, ਕਦੇ ਉਹ ਲਿਆਂਦਾ, ਜਾਂ ਆਪਾਂ ਬਾਹਰ ਜਾਣ ਨੂੰ ਵੀ ਪੈਸਾ ਅਰੇਂਜ ਕਰਦੇ ਹਾਂ।
ਹੂੰ ਹੂੰ
ਬਟ ਇੱਥੇ ਆਪਾਂ ਨੂੰ ਪੈਸਾ ਅਰੇਂਜ ਬਹੁਤ ਈਜ਼ੀ ਵੇ ਦੇ ਵਿੱਚ ਹੋ ਰਿਹਾ। ਤੁਹਾਡੇ ਕੋਲ ਪੈਸਾ ਹੈਗਾ, ਤੁਸੀਂ ਲਾ ਸਕਦੇ ਹੋ। ਤੁਸੀਂ ਉਹਨਾਂ ਚੀਜ਼ਾਂ ਲਈ ਵੀ ਤਾਂ ਅਰੇਂਜ ਕਰ ਰਹੇ ਹੋ ਜਿਹੜੀਆਂ ਚੀਜ਼ਾਂ ਦਾ ਕੋਈ ਬੈਨੀਫਿਟ ਨਹੀਂ ਹੈਗਾ। ਤੁਸੀਂ ਅੱਜ ਇੱਕ ਅੱਠ ਦਸ ਲੱਖ ਦੀ ਗੱਡੀ ਲੈ ਲਈ, ਅੱਠ ਦਸ ਲੱਖ ਦਾ ਤੁਸੀਂ ਟਰੈਕਟਰ ਲੈ ਲਿਆ, ਠੀਕ ਹੈ ਜੀ, ਤੁਹਾਨੂੰ ਨੈਕਸਟ ਡੇ ਤੋਂ ਅਰਨਿੰਗ ਨਹੀਂ ਸ਼ੁਰੂ ਹੁੰਦੀ, ਠੀਕ ਹੈ ਜੀ। ਤੁਸੀਂ ਸਟੋਕ ਮਾਰਕੀਟ ਦੇ ਵਿੱਚ ਲਾਤਾ, ਸ਼ੇਅਰ ਮਾਰਕੀਟ ਦੇ ਵਿੱਚ ਲਾਤਾ, ਤੁਸੀਂ ਕ੍ਰਿਪਟੋ ਦੇ ਵਿੱਚ ਇਨਵੈਸਟ ਕਰਤਾ, ਤੁਸੀਂ ਬੈਂਕ ਦੇ ਵਿੱਚ ਐਫ ਡੀ ਕਰਾਤੀ, ਠੀਕ ਹੈ ਜੀ। ਐਫ ਡੀ ਕੀ ਰਿਟਰਨ ਦਿੰਦੀ ਹੈ? ਕੁਛ ਵੀ ਨਹੀਂ ਦਿੰਦੀ ਹੈਗੀ, ਇਹ ਸਭ ਨੂੰ ਪਤਾ, ਠੀਕ ਹੈ ਜੀ।
ਇਹ ਤਾਂ ਹਾਂਜੀ ਹਾਂ।
ਕੰਪਾਊਂਡਿੰਗ ਇੰਟਰਸਟ 'ਤੇ ਕੰਮ ਚੱਲਦਾ। ਤੁਸੀਂ ਫਲੈਕਸੀ ਅਕਾਊਂਟ ਖੁਲ੍ਹਾ ਲਓ ਬੈਂਕ ਦੇ ਵਿੱਚ, ਉਹ ਨਹੀਂ ਕੁਛ ਰਿਟਰਨ ਦੇ ਰਿਹਾ। ਕੀ ਦੇ ਰਿਹਾ? ਐਫ ਡੀ ਦਾ ਰਿਟਰਨ ਦੇ ਰਿਹਾ ਸੱਤ ਪਰਸੈਂਟ, ਸਾਢੇ ਸੱਤ ਪਰਸੈਂਟ, ਈਵਨ ਕਿ ਬੈਂਕਾਂ ਕੋਈ ਕੋਈ ਸਾਢੇ ਪੰਜ ਪਰਸੈਂਟ 'ਤੇ ਦੇ ਰਹੀਆਂ ਨੇ, ਠੀਕ ਹੈ ਜੀ। ਆਉਣ ਵਾਲਾ ਟਾਈਮ ਚੇਂਜ ਹੋ ਰਿਹਾ, ਸਮੇਂ ਸਿਰ ਚੇਂਜ ਹੋ ਜਾਓ, ਨਹੀਂ ਸਮੇਂ ਨੇ ਆਪਦੇ ਆਪ ਚੇਂਜ ਕਰੇ ਲੈਣਾ।
ਨਹੀਂ, ਇੱਕ ਇੱਕ ਮੇਰਾ ਸਵਾਲ ਰਹਿ ਗਿਆ, ਜਿਵੇਂ ਅੱਜ ਕੱਲ੍ਹ ਦਾ ਜਿਹੜਾ ਕਿਸਾਨ ਆ ਉਹ ਖੁਦਕੁਸ਼ੀਆਂ ਵੱਲ ਜਾ ਰਿਹਾ, ਉਹ ਕਹਿੰਦੇ ਸਾਨੂੰ ਕਿਸਾਨੀ ਦੇ ਵਿੱਚੋਂ ਕੁਛ ਨਹੀਂ ਬਚਦਾ।
ਵਿਜੇ, ਪਤਾ ਕੀ ਗੱਲ ਆ, ਇਹ ਬੁਲਬੁਲੇ ਨੇ,
ਹੂੰ।
ਜਿੱਦਣ ਬੁਲਬੁਲਾ ਫਟਦਾ ਉਹ ਦੇਖੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਸਾਰੇ ਗਲਤ ਨਹੀਂ ਕਹਿ ਰਿਹਾ ਮੈਂ ਵੀ ਸਾਰੇ ਇਹ ਚੀਜ਼ ਕਰਦੇ ਨੇ, ਪਰ ਕਿਤੇ ਨਾ ਕਿਤੇ ਮਰਵਾਇਆ ਹੋਇਆ ਫੁੱਲਰਪੁਣੇ ਦੇ ਵਿੱਚ ਵੀ ਆਹ ਵੀ ਚੀਜ਼ ਕਰਨੀ, ਆਹ ਵੀ ਚੀਜ਼ ਕਰਨੀ ਆ। ਆਪਣੇ ਜਿਹੜੇ ਪੰਜਾਬੀ ਭਾਈਚਾਰੇ, ਇਕੱਲਾ ਕਿਸਾਨ ਨਹੀਂ ਕਹਿ ਰਿਹਾ ਮੈਂ, ਹਰੇਕ ਵਰਗ ਦੇ ਨੂੰ ਕਹਿ ਰਿਹਾ, ਜੋ ਕੋਈ ਜੋਬ ਕਰਦਾ, ਕੋਈ ਆਪਦਾ ਕਾਰੋਬਾਰ ਆ, ਜੋ ਵੀ ਆ। ਆਪਾਂ ਇਹ ਜਿਹੜਾ ਦੂਜੇ ਲੋਟ ਆਪਾਂ ਪੈਸੇ ਚੱਕ ਚੱਕ ਕੇ, ਕਰਜ਼ਾ ਚੜ੍ਹਾ ਚੜ੍ਹਾ ਕੇ ਕੋਈ ਉੱਦਾਂ ਦੀ ਸਪੈਂਡਿੰਗ ਕਰਦੇ ਹਾਂ ਜਿਹਦੇ ਵਿੱਚੋਂ ਆਪਾਂ ਨਹੀਂ ਕਮਾ ਸਕਦੇ, ਠੀਕ ਹੈ ਜੀ। ਆਪਾਂ ਉਸ ਚੀਜ਼ 'ਤੇ ਇਨਵੈਸਟ ਕਰੋ ਜਿੱਥੋਂ ਆਪਾਂ ਨੂੰ ਰਿਟਰਨ ਆਉਣਾ। ਮੰਨ ਲਓ ਆਪਾਂ ਜੇ ਸੌ ਰੁਪਈਆ ਲਾਇਆ, ਆਪਾਂ ਨੂੰ ਪਤਾ ਵੀ ਇੱਥੋਂ ਯਾਰ ਦਸ ਰੁਪਏ ਆ ਜਾਣੇ ਆ, ਚਾਹੇ ਅਗਲੇ ਮਹੀਨੇ ਆਉਣ ਆਉਣਗੇ। ਹੁਣ ਇੱਕ ਸੌ ਰੁਪਈਆ ਲਾਇਆ ਜਿੱਥੋਂ ਪਤਾ ਵੀ ਸੌ ਰੁਪਈਆ ਤਾਂ ਗਿਆ ਹੀ ਗਿਆ, ਹਰੇਕ ਮਹੀਨੇ ਦਸ ਰੁਪਏ ਲੈ ਕੇ ਜਾਊ, ਠੀਕ ਹੈ ਜੀ। ਆਪਾਂ ਉਹ ਚੀਜ਼ ਵੱਲ ਜਾਣੋਂ ਹਟੀਏ, ਦਿਖਾਵੇ ਵੱਲ। ਆਪਾਂ ਇਨਵੈਸਟਮੈਂਟ ਉੱਥੇ ਕਰੀਏ ਜਿੱਥੋਂ ਆਪਾਂ ਨੂੰ ਰਿਟਰਨ ਮਿਲ ਰਿਹਾ, ਠੀਕ ਹੈ ਜੀ।
ਓਕੇ, ਠੀਕ ਹੈ ਜੀ।
ਦਸ ਰੁਪਏ ਨੂੰ ਯੂਟੀਲਾਈਜ਼ ਕਰੋ, ਦਸ ਰੁਪਏ ਨੂੰ ਪੰਜ ਰੁਪਏ ਇੱਕ ਜਗ੍ਹਾ ਇਨਵੈਸਟ ਕਰੋ, ਦੋ ਰੁਪਏ ਇੱਕ ਜਗ੍ਹਾ ਕਰੋ, ਦੋ ਤਿੰਨ ਸਪੇਸ 'ਤੇ ਕਰੋ ਇਨਵੈਸਟਮੈਂਟ। ਤੁਸੀਂ ਉਹ ਪੰਜ ਰੁਪਏ ਦਸ ਰੁਪਏ ਆਪਦੇ ਜ਼ਰੂਰਤਾਂ ਬਾਅਦ 'ਚ ਪੂਰੀਆਂ ਕਰਿਓ, ਕਿਉਂਕਿ ਰੋਟੀ ਦਾਲ ਫੁਲਕਾ ਚੱਲ ਰਿਹਾ, ਕੱਪੜਾ ਲੀੜਾ ਹੈਗਾ, ਛੱਤਾਂ ਹੈਗੀਆਂ ਨੇ।
ਓਕੇ ਜੀ।
ਤੁਸੀਂ ਪੁੱਠੇ ਪਾਸੇ ਕਿਉਂ ਜਾਣਾ? ਤੁਸੀਂ ਐਕਸਟਰਾ ਖਰਚੇ ਵੱਲ ਕਿਉਂ ਜਾਣਾ? ਜਿੱਥੋਂ ਤੁਸੀਂ ਖਰਚਾ ਮਾਈਨਸ ਕਰ ਸਕਦੇ ਹੋ, ਠੀਕ ਹੈ ਨਾ, ਉੱਥੋਂ ਬਚਾਓ। ਤਾਂ ਕਰਕੇ ਦੇਖੋ ਕਿਸਾਨ ਖੁਦਕੁਸ਼ੀ ਕਿਵੇਂ ਕਰਦਾ, ਥੋੜ੍ਹਾ ਜਿਹਾ ਇੱਕ ਜਾਲ ਵੀ ਵਿਛਾਇਆ ਹੋਇਆ, ਲਿਮਟਾਂ ਦਾ ਜਾਲ, ਠੀਕ ਹੈ ਜੀ, ਸਭ ਤੋਂ ਵੱਡਾ ਜਾਲ ਵੀ ਤੁਸੀਂ ਵਰਤ ਲਓ ਪੈਸੇ, ਤੁਸੀਂ ਬਸ ਛੇ ਮਹੀਨੇ ਸਾਲ ਬਾਅਦ ਕਮਾਉਣੀ ਹੈ। ਕਿਸਾਨ ਕੀ ਕਰਦਾ? ਵਰਤ ਲਏ, ਵਿਆਜ ਦਰ ਥੋੜ੍ਹਾ, ਸਬਸਿਡੀ ਆ ਗਈ, ਆਹ ਹੋ ਗਿਆ, ਵਾਹ ਹੋ ਗਿਆ, ਛੇ ਮਹੀਨੇ ਬਾਅਦ ਕਮਾਉਣਾ। ਹੁਣ ਜਿਹੜਾ ਖਰਚ ਲਿਆ ਪੈਸਾ ਉਹ ਕਦ ਵਾਪਸ ਹੋਇਆ? ਨਹੀਂ ਹੁੰਦਾ ਹੈਗਾ। ਹਾਂ, ਜੇ ਉਹ ਪੈਸਾ ਲੈ ਕੇ ਲਿਮਟ, ਮੰਨ ਲਓ ਕਿਸੇ ਨੇ ਦਸ ਲੱਖ ਦੀ ਲਿਮਟ ਲਈ, ਉਹ ਦਸ ਲੱਖ ਰੁਪਇਆ ਉਹਨੇ ਕਿਸੇ ਜਗ੍ਹਾ ਇਨਵੈਸਟਮੈਂਟ ਕਰਤਾ ਜਿੱਥੋਂ ਉਹਨੂੰ ਰਿਟਰਨ ਆ ਰਿਹਾ, ਚਾਹੇ ਦਸ ਹਜ਼ਾਰ ਰੁਪਈਆ ਹੀ ਆ ਰਿਹਾ, ਐਟਲੀਸਟ ਸਾਲ ਦਾ ਇੱਕ ਲੱਖ ਵੀਹ ਹਜ਼ਾਰ ਤਾਂ ਆ ਰਿਹਾ। ਉਹ ਖੇਤੀ ਦੇ ਵਿੱਚ ਉਹ ਲਿਮਟ ਕਮਾ ਰਿਹਾ, ਪਲੱਸ ਸਾਲ ਬਾਅਦ ਸਾਲ 'ਚ ਦੋ ਵਾਰੀ ਉਹ ਲਿਮਟ ਕਮਾ ਰਿਹਾ, ਕੁਛ ਖੇਤੀ ਤੋਂ ਭਰ ਰਿਹਾ, ਕੁਛ ਉਹਦੇ ਦਸ ਹਜ਼ਾਰ ਰੁਪਇਆ ਰਿਟਰਨ ਆ ਰਹੀ ਹੈ। ਉਹ ਦਸ ਦਾ ਉਹਨੂੰ ਵੀਹ ਲੱਖ ਰੁਪਇਆ ਬਣਨਾ। ਉਹ ਦਸ ਦਾ ਦਸ ਤਾਂ ਉੱਧਰੋਂ ਇਨਵੈਸਟਮੈਂਟ ਨੇ ਤਾਰਤਾ, ਫਿਰ ਉਹ ਬੰਦਾ ਦਸ ਕਦਮ ਅੱਗੇ ਆ। ਇੱਕ ਬੰਦੇ ਨੇ ਉਹ ਦਸ ਲੱਖ ਰੁਪਇਆ ਲਿਮਟ ਚੱਕ ਕੇ ਦਸ ਲੱਖ ਰੁਪਇਆ ਵਰਤ ਲਿਆ, ਖੇਤ 'ਚੋਂ ਖੇਤੀ 'ਚੋਂ ਇੰਨਾ ਮੁੜ ਨਹੀਂ ਰਿਹਾ, ਉਹ ਲਿਮਟ ਉਤਰ ਨਹੀਂ ਰਹੀ। ਉਹ ਲਿਮਟ ਨੂੰ ਘੁਮਾਉਣ ਦੇ ਚੱਕਰ ਦੇ ਵਿੱਚ, ਉਹਦਾ ਵਿਆਜ ਦੇਣ ਦੇ ਚੱਕਰ ਦੇ ਵਿੱਚ ਇੱਕ ਹੋਰ ਲੋਨ ਕਰਾ ਲਿਆ, ਫਿਰ ਉਹਨੂੰ ਭਰਨ ਦੇ ਵਿੱਚ ਤੀਜਾ ਹੋਰ ਕਰਾ ਲਿਆ। ਹੁਣ ਉਹਨਾਂ ਲੋਨ ਤਾਂ ਹੁਣ ਮਿਲਣੇ ਬੰਦ ਹੋ ਗਏ। ਹੁਣ ਫਿਰ ਮਾਰ ਮ ਆਪਦੇ ਸੰਗੀ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ, ਯਾਰਾਂ ਦੋਸਤਾਂ ਤੋਂ ਪੈਸੇ ਫੜ ਲਏ। ਠੀਕ ਹੈ ਜੀ, ਪੈਸੇ ਫੜ ਕੇ ਹੁਣ ਸਾਰੇ ਪਾਸਿਓਂ ਬਲੋਕੇਜ ਹੋ ਗਈ। ਯਾਰਾਂ ਦੋਸਤਾਂ ਦੇ ਸਰਕਲ ਤੋਂ ਵੀ ਫੜ ਲਿਆ, ਬੈਂਕਾਂ ਤੋਂ ਵੀ ਫੜ ਲਿਆ, ਹੁਣ ਮੋੜੂ ਕਿੱਥੋਂ?
ਉਹ ਜਦ ਕੋਈ ਕਮਾਈ ਤਾਂ ਹੈ ਨਹੀਂ, ਮੈਂ ਕਮਾਈ ਤਾਂ ਹੈ ਨਹੀਂ।
ਇਨਕਮ ਦਾ ਸੋਰਸ ਹੈ ਨਹੀਂ। ਪੈਸਾ ਕਰਜ਼ਾ ਲੈਣਾ ਮਾੜਾ ਨਹੀਂ ਹੈਗਾ, ਕਰਜ਼ਾ ਲੈ ਕੇ ਤੁਸੀਂ ਲਾ ਕਿੱਥੇ ਰਹੇ ਹੋ ਉਹ ਚੀਜ਼ ਆ, ਲਾ ਕਿੱਥੇ ਰਹੇ ਹੋ, ਇਨਵੈਸਟਮੈਂਟ ਕਿੱਥੇ ਕਰ ਰਹੇ ਹੋ।
ਕਰਜ਼ਾ ਲੈ ਕੇ ਵੀ ਸਹੀ ਤਰੀਕੇ ਜਗ੍ਹਾ 'ਤੇ ਲੱਗੇ ਉੱਥੇ ਲਾਓ ਜਿੱਥੇ ਹਾਂ ਜਿੱਥੇ ਤੁਹਾਨੂੰ ਆਮਦਨ ਦਾ ਕੋਈ ਕਮਾਈ ਦਾ ਸਾਧਨ ਹੋਵੇ।
ਜੀ ਹਾਂ,
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਗਗਨਦੀਪ ਜੀ।
ਮਿਲਦੇ ਹਾਂ।
ਅਤੇ ਇਹ ਸਨ ਗਗਨਦੀਪ ਸਿੰਘ ਜੀ, ਜਿਨ੍ਹਾਂ ਨੇ ਕਾਫੀ ਸਾਰੀ ਜਾਣਕਾਰੀ ਦਿੱਤੀ ਆ, ਅਤੇ ਜਿਨ੍ਹਾਂ ਨੇ ਇੱਥੇ ਬਾਗਬਾਨੀ ਕਿੱਤੇ ਨਾਲ ਜੁੜਨਾ ਹੋਵੇ ਅਤੇ ਇਹਨਾਂ ਨਾਲ ਜ਼ਰੂਰ ਸੰਪਰਕ ਕਰ ਲਿਓ। ਅਸੀਂ ਇਹਨਾਂ ਦਾ ਨੰਬਰ ਵੀ ਡਿਸਪਲੇ ਕਰਾਂਗੇ। ਅਤੇ ਤੁਹਾਨੂੰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਲਦੀ ਮਿਲਦੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।